ਤੁਸੀਂ ਦੇਖ ਰਹੇ ਹੋ DainikSavera ਟੀਵੀ। ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਨੇ। ਕੱਲ੍ਹ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀਗਾ। ਜੋ ਗਲਤੀਆਂ ਅਕਾਲੀ ਦਲ ਦੀ ਸਰਕਾਰ ਵੇਲੇ ਹੋਈਆਂ ਸੀਗੀਆਂ, ਉਹਨੂੰ ਕਸੂਰਵਾਰ ਮੰਨਿਆ ਗਿਆ ਸੀਗਾ ਸੁਖਬੀਰ ਬਾਦਲ ਨੂੰ ਔਰ ਤਨਖਾਹੀਆ ਕਰਾਰ ਦਿੱਤਾ ਗਿਆ ਸੀਗਾ। ਔਰ ਉਸ ਤੋਂ ਬਾਅਦ ਪੰਦਰਾਂ ਦਿਨ ਦੇ ਅੰਦਰ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀਗਾ ਕਿ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਆ ਕੇ ਮਾਫੀ ਮੰਗਣ। ਉਹਨਾਂ ਦੇ ਨਾਲ ਜਿਹੜੇ ਉਸ ਵੇਲੇ ਦੇ ਕੈਬਨਿਟ ਦੇ ਮੰਤਰੀ ਸੀਗੇ, ਉਹਨਾਂ ਨੂੰ ਵੀ ਤਲਬ ਕੀਤਾ ਗਿਆ ਸੀਗਾ। ਔਰ ਹੁਣ ਜਿਹੜੀਆਂ ਤਸਵੀਰਾਂ ਤੁਹਾਡੇ ਸਾਹਮਣੇ ਆਪਾਂ ਦਿਖਾ ਰਹੇ ਹਾਂ, ਸੁਖਬੀਰ ਸਿੰਘ ਬਾਦਲ ਇਸ ਵੇਲੇ ਅਕਾਲ ਤਖਤ ਸਾਹਿਬ ਪਹੁੰਚ ਚੁੱਕੇ ਨੇ। ਪੰਦਰਾਂ ਦਿਨ ਦਾ ਸਮਾਂ ਦਿੱਤਾ ਗਿਆ ਸੀਗਾ, ਪਰ ਇੱਕ ਦਿਨ ਬਾਅਦ ਹੀ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣ ਪਹੁੰਚੇ ਨੇ। ਮਾਫੀ ਮੰਗਣ ਲਈ ਕਿਹਾ ਗਿਆ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ। ਤਨਖਾਹੀਆ ਕਰਾਰ ਹੋਣ ਤੋਂ ਬਾਅਦ ਇਹ ਕਿਹਾ ਗਿਆ ਕਿ ਪੰਦਰਾਂ ਦਿਨ ਦੇ ਅੰਦਰ ਅੰਦਰ ਆ ਕੇ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣ, ਆਪਣੀ ਗਲਤੀਆਂ ਦਾ ਗੁਨਾਹ ਆਪਣਾ ਮੰਨਣ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਵੀ ਟਵੀਟ ਕਰਕੇ ਇਹ ਕਿਹਾ ਸੀਗਾ ਕਿ ਜੋ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੈਗਾ ਮੇਰੇ ਸਿਰ ਮੱਥੇ, ਔਰ ਉਸੇ ਨੂੰ ਅੱਜ ਨਿਭਾਉਂਦੇ ਹੋਏ ਸੁਖਬੀਰ ਬਾਦਲ ਇਸ ਵੇਲੇ ਅੰਮ੍ਰਿਤਸਰ ਦਰਬਾਰ ਸਾਹਿਬ ਸਥਿਤ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਚੁੱਕੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਜੋਤੀ ਬਹਿਲ। ਜੋਤੀ, ਇੱਕੋ ਦਮ ਇਹ ਜਾਣਕਾਰੀ ਕੋਈ ਪਹਿਲਾਂ ਕਿਸੇ ਨੂੰ ਨਹੀਂ ਦੱਸਿਆ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਅੱਜ ਆਉਣਗੇ, ਔਰ ਤਮਾਮ ਜਿਹੜੇ ਉਹਨਾਂ ਦੇ ਉਸ ਵੇਲੇ ਦੇ ਕੈਬਨਿਟ ਸਾਥੀ ਸੀਗੇ ਉਹ ਵੀ ਪਹੁੰਚੇ ਨੇ।
ਜੀ ਬਿਲਕੁਲ, ਕੋਈ ਜਾਣਕਾਰੀ ਨਾ ਹੁੰਦੇ ਹੋਏ ਵੀ ਨਾ ਹੀ ਸੀਗੀ, ਪਰ ਇਹ ਕਿਆਸ ਜ਼ਰੂਰ ਸੀਗੀ ਕਿਉਂਕਿ ਕੱਲ ਸੁਖਬੀਰ ਬਾਦਲ ਕੱਲ ਗਿਆ ਸੀਗਾ, ਉਹਨਾਂ ਦੀ ਦੀ ਫੇਰੀ ਕਿਹਾ ਜਾ ਰਿਹਾ ਸੀਗਾ। ਹੁਣ ਹੋ ਸਕਦਾ ਹੈ ਕਿ ਕੱਲ ਹੀ ਪਲਾਨ ਜਿਸ ਤਰ੍ਹਾਂ
ਬਿਲਕੁਲ ਜੋਤੀ, ਇਹ ਤਸਵੀਰਾਂ ਇਹ ਤਸਵੀਰਾਂ ਆਪਾਂ ਦਿਖਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਨਿਮਾਣੇ ਸਿੱਖ ਦੇ ਤੌਰ ਤੇ, ਇਹਨਾਂ ਨੂੰ ਕਿਹਾ ਗਿਆ ਸੀਗਾ ਕਿ ਨਿਮਾਣੇ ਸਿੱਖ ਦੇ ਤੌਰ ਤੇ ਤੁਸੀਂ ਦਰਬਾਰ ਸਾਹਿਬ ਪਹੁੰਚੋ, ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੋ, ਉੱਥੇ ਨਤਮਸਤਕ ਹੋਵੋ ਔਰ ਆਪਣੇ ਗੁਨਾਹਾਂ ਨੂੰ, ਗੁਨਾਹ ਕੀ ਸੀਗੇ ਕਿ ਜਿਹੜੇ ਸਰਕਾਰ ਵੇਲੇ ਜੋ ਗਲਤੀਆਂ ਹੋਈਆਂ ਉਹਨੂੰ ਮੰਨਣ, ਜਿਹਦੇ ਨਾਲ ਪੰਥ ਨੂੰ ਢਾਹ ਪਹੁੰਚੀ ਸੀਗੀ, ਜਿਹਦੇ ਨਾਲ ਪੰਥ ਨੂੰ ਨੁਕਸਾਨ ਹੋਇਆ ਸੀਗਾ, ਉਹ ਗਲਤੀਆਂ ਸੁਖਬੀਰ ਸਿੰਘ ਬਾਦਲ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਨੇ ਦੱਸੀਆਂ ਸੀਗੀਆਂ। ਸ਼੍ਰੀ ਅਕਾਲ ਤਖਤ ਸਾਹਿਬ ਦੀ ਪੜਤਾਲ ਦੇ ਵਿੱਚ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜਿਹੜੇ ਪੰਜ ਸਿੰਘ ਸਾਹਿਬਾਨਾਂ ਨੇ ਪੜਤਾਲ ਕੀਤੀ, ਉਸ ਪੜਤਾਲ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ ਸੀਗੇ ਸੁਖਬੀਰ ਸਿੰਘ ਬਾਦਲ। ਇਸੇ ਕਰਕੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀਗਾ ਔਰ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਹੁਣ ਨਿਮਾਣੇ ਸਿੱਖ ਦੇ ਤੌਰ ਤੇ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋਣ ਪਹੁੰਚੇ ਨੇ। ਤਮਾਮ ਉਹਨਾਂ ਦੇ ਉਸ ਵੇਲੇ ਦੇ ਕੈਬਨਿਟ ਸਾਥੀ ਵੀ ਦਲਜੀਤ ਸਿੰਘ ਚੀਮਾ, ਸ਼ਰਨਜੀਤ ਸਿੰਘ ਢਿੱਲੋਂ, ਗੁਲਜ਼ਾਰ ਸਿੰਘ ਰਣੀਕੇ, ਇਹ ਵੀ ਅਕਾਲ ਤਖਤ ਸਾਹਿਬ ਪਹੁੰਚੇ ਹੋਏ ਨੇ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਪੰਜਾਬ ਦੇ ਨਾਲ ਜੁੜੀ ਹੋਈ ਦੱਸ ਰਹੇ ਹਾਂ। ਤਨਖਾਹੀਆ ਕਰਾਰ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਪਹੁੰਚ ਚੁੱਕੇ ਨੇ। ਪੰਦਰਾਂ ਦਿਨ ਦਾ ਸਮਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਰਘੁਬੀਰ ਸਿੰਘ ਜੀ ਵੱਲੋਂ ਦਿੱਤਾ ਗਿਆ ਸੀਗਾ ਇਹਨਾਂ ਨੂੰ ਔਰ ਕਿਹਾ ਗਿਆ ਸੀਗਾ ਕਿ ਪੰਦਰਾਂ ਦਿਨ ਦੇ ਅੰਦਰ ਅੰਦਰ ਆ ਕੇ ਇਹ ਮਾਫੀ ਮੰਗਣ। ਮੇਰੇ ਨਾਲ ਮੇਰੇ ਸਹਿਯੋਗੀ ਜੋਤੀ ਬਹਿਲ ਨੇ। ਜੋਤੀ ਬਹਿਲ, ਜਿਸ ਤਰ੍ਹਾਂ ਹੁਣ ਨਤਮਸਤਕ ਹੋਣ ਪਹੁੰਚੇ ਨੇ ਜਾਂ ਜੋ ਹੁਕਮ ਹੋਇਆ ਸੀਗਾ ਅਕਾਲ ਤਖਤ ਸਾਹਿਬ ਵੱਲੋਂ, ਹੁਣ ਸੁਖਬੀਰ ਸਿੰਘ ਬਾਦਲ ਤੇ ਅਗਲੀ ਕਾਰਵਾਈ ਕੀ ਹੋ ਸਕਦੀ ਹੈ? ਜਾਂ ਮਾਫੀ ਮੰਗ ਲੈਣਗੇ ਜਾਂ ਇੱਥੇ ਇੱਥੋਂ ਕੁਝ ਸਜ਼ਾ ਵੀ ਸੁਣਾਈ ਜਾ ਸਕਦੀ ਹੈ?
ਦੇਖੋ ਸਜ਼ਾ ਵੀ ਸੁਣਾਈ ਜਾ ਸਕਦੀ ਹੈ, ਕਿਉਂਕਿ ਇਹ ਜਦੋਂ ਤਨਖਾਹੀਆ ਘੋਸ਼ਿਤ ਕਰ ਦਿੱਤਾ ਗਿਆ ਸੀਗਾ, ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਸੀਗਾ ਅਕਾਲ ਤਖਤ ਦੇ ਜਥੇਦਾਰ ਨੇ ਨਾ, ਕੱਲ ਇਹਨਾਂ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਖਲੋ ਕੇ ਇਹਦਾ ਐਲਾਨ ਆਖਿਆ ਹੈ, ਹੁਕਮ ਸੁਣਾਇਆ ਸੀਗਾ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਉਸ ਵੇਲੇ ਸ਼ੁਕਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀਗੇ, ਉਹਨਾਂ ਵੱਲੋਂ ਜਿਹੜੀਆਂ ਬਜਰ ਗਲਤੀਆਂ ਹੋਈਆਂ ਨੇ ਉਹਦੇ ਉੱਤੇ ਉਹਨਾਂ ਨੂੰ ਤਨਖਾਹੀਆ ਘੋਸ਼ਿਤ ਕਰ ਦਿੱਤਾ ਜਾਂਦਾ ਹੈ ਔਰ ਉਹ ਆ ਕੇ ਆਪਣੇ ਸਾਰੇ ਫੈਸਲੇ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਮਕਸ਼ ਪੇਸ਼ ਹੋ ਕੇ ਪੇਸ਼ ਹੋ ਕੇ ਆਪਣੇ ਸਜ਼ਾ ਲਗਵਾਉਣ ਲਈ ਉਹਨਾਂ ਨੂੰ ਕਿਹਾ ਗਿਆ ਸੀਗਾ। ਹੁਣ ਇਹ ਜਿਸ ਤਰ੍ਹਾਂ ਕਿਆਸ ਰਾਈਆਂ ਕੱਲ੍ਹ ਹੀ ਲਗਾਈਆਂ ਜਾ ਰਹੀਆਂ ਸੀਗੀਆਂ ਕਿ ਅੱਜ ਸੁਖਬੀਰ ਬਾਦਲ ਆ ਸਕਦੇ ਨੇ, ਪਰ ਸਵੇਰੇ ਕੋਈ ਪਤਾ ਨਹੀਂ ਸੀਗਾ, ਕਿਸੇ ਤਰ੍ਹਾਂ ਦਾ ਵੀ ਕੋਈ ਇਨਫੋਰਮੇਸ਼ਨ ਨਹੀਂ ਸੀਗੀ ਔਰ ਅਚਾਨਕ ਹੀ ਉਹ ਆਪਣੀ ਕੈਬਨਿਟ ਜਿਹੜੀ ਉਸ ਵੇਲੇ ਦੀ ਕੈਬਨਿਟ ਸੀਗੀ ਉਹਨਾਂ।
ਜੀ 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 ਜੋਤੀ, ਲਗਾਤਾਰ ਤੁਸੀਂ ਉੱਥੇ ਮੌਕੇ ਤੇ ਬਣੇ ਰਹੋ, ਦੁਬਾਰਾ ਜੁੜਾਂਗੇ ਤੁਹਾਡੇ ਨਾਲ। ਨੀਲ ਮੇਰੇ ਸਹਿਯੋਗੀ ਮੇਰੇ ਨਾਲ ਜੁੜ ਚੁੱਕੇ ਨੇ। ਨੀਲ, ਸ਼੍ਰੀ ਅਕਾਲ ਤਖਤ ਸਾਹਿਬ ਸੁਖਬੀਰ ਸਿੰਘ ਬਾਦਲ ਅਗਲੇ ਦਿਨ ਪਹੁੰਚ ਗਏ, ਨਿਮਾਣੇ ਸਿੱਖ ਦੇ ਤੌਰ ਤੇ ਨਤਮਸਤਕ ਹੁਣ ਪਹੁੰਚੇ ਨੇ। ਮਾਫੀ ਮੰਗਣ ਲਈ ਕਿਹਾ ਸੀਗਾ, ਸੁਭਾਵਿਕ ਜੀ ਗੱਲ ਹੈ ਕਿ ਮਾਫੀ ਵੀ ਮੰਗਣਗੇ, ਪਹਿਲਾਂ ਵੀ ਕਹਿ ਚੁੱਕੇ ਨੇ ਕਿ ਜੋ ਹੁਕਮ ਹੈ ਉਹ ਮੇਰੇ ਸਿਰ ਮੱਥੇ ਹੈ। ਹੁਣ ਮਾਫੀ ਮੰਗਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦਾ ਅਗਲਾ ਅਗਲੀ ਆਦੇਸ਼ ਕੀ ਹੋ ਸਕਦਾ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ?
ਆ ਦੇਖੋ, ਇਹ ਮੇਰੇ ਖਿਆਲ 'ਚ ਸਾਨੂੰ ਵੀ ਇਹ ਪਹਿਲਾਂ ਕਿਆਸ ਲੱਗ ਰਿਹਾ ਸੀ ਕਿ ਜਿਵੇਂ ਕੱਲ ਡਾਕਟਰ ਦਲਜੀਤ ਸਿੰਘ ਚੀਮਾ ਨੇ ਵੀ ਇਹ ਸੰਕੇਤ ਦਿੱਤੇ ਸਨ ਕਿ ਸਾਨੂੰ ਅੱਜ ਹੁਕਮ ਹੋਇਆ ਅਕਾਲ ਤਖਤ ਦਾ, ਅਸੀਂ ਤਾਂ ਕੋਈ ਦੇਰੀ ਕਰਾਂਗੇ ਹੀ ਨਹੀਂ ਹੈਗੇ, ਸਾਨੂੰ ਤਾਂ ਜਿੰਨੀ ਜਲਦੀ ਜਿਹੜੀ ਸਾਡੇ ਕੋਈ ਸਾਡੇ ਤੋਂ ਗਲਤੀ ਹੋਈ ਹੈ, ਗੁਨਾਹ ਹੋਇਆ ਹੈ, ਸਾਡੇ ਸਾਡੀ ਡਿਊਟੀ ਲਾਈ ਹੈ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਸਵੀਕਾਰਦੇ ਹਾਂ ਅਸੀਂ। ਤਾਂ ਕਿਆਸ ਇਹੀ ਲੱਗ ਰਿਹਾ ਸੀ ਕਿ ਅਕਾਲੀ ਦਲ ਅੱਜ ਹੀ ਜਿਹੜਾ ਹੈ ਉਸ ਦੇ ਉੱਤੇ ਰਿਐਕਟ ਕਰੇਗਾ ਤੇ ਉਹੀ ਹੋਇਆ। ਕਿਉਂਕਿ ਇੱਕ ਗੱਲ ਨੋਟ ਕਰਨ ਵਾਲੀ ਹੈ ਰਿਮਾਂਸ਼ੂ ਕਿ ਪਰਮਿੰਦਰ ਢੀਂਡਸਾ ਕੈਬਨਿਟ ਮੰਤਰੀ ਸਨ ਉਦੋਂ, ਤਾਂ ਕਿਉਂਕਿ
ਹਾਂ, ਸੁਰਜੀਤ ਸਿੰਘ ਰਖੜਾ ਵੀ ਸੁਰਜੀਤ ਸਿੰਘ ਰਖੜਾ ਵੀ
ਉਹ ਦੂਜੇ ਪਾਸੇ ਨੇ, ਤਾਂ ਉਹ ਪਹਿਲਾਂ ਪਹੁੰਚ ਜਾਂਦੇ ਤਾਂ ਅਕਾਲੀ ਦਲ ਨੇ ਹੋਰ ਥੋੜੀ ਜਿਹੀ ਜਿਹੜੀ ਹੈਗੀ ਹੈ ਸਥਿਤੀ ਜਿਹੜੀ ਪੇਚੀਦਾ ਬਣ ਜਾਣੀ ਸੀ। ਸੋ ਬਿਲਕੁਲ ਮੌਕਾ ਸਾਂਭਿਆ ਹੈ ਤੇ ਸੁਖਬੀਰ ਬਾਦਲ ਜੇਕਰ ਜਿਵੇਂ ਤੁਸੀਂ ਕਿਹਾ ਹੈ ਤਾਂ ਹੋ ਸਕਦਾ ਨੂੰ ਕੁਝ ਮਾਲੀ ਜਿਹੜੀ ਹੈਗੀ ਹੈ ਹਰਜਾਨਾ ਪਾਇਆ ਜਾਵੇ, ਕਿਉਂਕਿ ਨੱਬੇ ਲੱਖ ਦੇ ਇਸ਼ਤਿਹਾਰ ਸੌਦਾ ਸਾਧ ਨੂੰ ਮਾਫੀ ਤੋਂ ਬਾਅਦ ਜਿਹੜੇ ਨੇ ਉਹ ਦਿੱਤੇ ਗਏ ਸਨ ਸ਼੍ਰੋਮਣੀ ਕਮੇਟੀ ਦੇ ਖਜ਼ਾਨੇ ਚੋਂ, ਤਾਂ ਉਹ ਰਾਸ਼ੀ ਮੇਰੇ ਖਿਆਲ 'ਚ ਇੱਕ ਕਰੋੜ ਤੋਂ ਉੱਤੇ ਹੀ ਹੋਣ ਦੀ ਸੰਭਾਵਨਾ ਹੈ ਜੋ ਸਾਨੂੰ ਸੂਤਰਾਂ ਮੁਤਾਬਕ ਪਤਾ ਲੱਗ ਰਿਹਾ ਹੈ, ਸਵਾ ਕਰੋੜ ਦੇ ਕਰੀਬ।
ਜੀ। ਬਿਲਕੁਲ ਬਿਲਕੁਲ ਨੀਲ ਨੀਲ ਜੁੜੇ ਰਹੋ, ਜੁੜੇ ਰਹੋ ਤੁਸੀਂ, ਲਗਾਤਾਰ ਤੁਹਾਡੇ ਕੋਲੋਂ ਜਾਣਕਾਰੀ ਲੈਂਦੇ ਰਵਾਂਗੇ।
ਜੀ।
ਮੇਰੇ ਸਹਿਯੋਗੀ ਵਿਨੇ ਰਾਣਾ। ਰਾਣਾ ਜੀ, ਹੋਰ ਕੌਣ ਕੌਣ ਜਿਹੜੇ ਨੇਤਾ ਨੇ ਇਸ ਵੇਲੇ ਦਿਖਾਈ ਦੇ ਰਹੇ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ?
ਅ, ਜਿਨ੍ਹਾਂ ਨੂੰ ਤੁਸੀਂ ਦੱਸਿਆ, ਵੈਸੇ ਤਾਂ ਉਹ ਸਾਰੇ ਲੀਡਰ ਹੀ ਉੱਥੇ ਪਹੁੰਚੇ ਹੋਏ ਨੇ, ਲੇਕਿਨ ਇਸ ਗੱਲ ਤੋਂ ਦੇਖੋ ਅੰਦਾਜ਼ਾ ਲੱਗਦਾ ਕਿ ਅਗਲੇ ਦਿਨ ਹੀ ਸੁਖਬੀਰ ਸਿੰਘ ਬਾਦਲ ਅ, ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਗਏ। ਤਨਖਾਹੀਆ ਘੋਸ਼ਿਤ ਅ, ਐਲਾਨੇ ਜਾਣ ਤੋਂ ਬਾਅਦ ਹੀ ਅਗਲੇ ਦਿਨ ਉਹ ਪਹੁੰਚ ਗਏ। ਇਹਦਾ ਮਤਲਬ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਇਸ ਮਾਮਲੇ ਨੂੰ ਕਿੰਨੀ ਗੰਭੀਰਤਾ ਨਾਲ ਲੈ ਰਹੇ ਨੇ, ਇਸ ਦਾ ਅੰਦਾਜ਼ਾ ਇਹ ਤੁਸੀਂ ਲਗਾ ਸਕਦੇ ਹੋ। ਜਦਕਿ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਪੰਦਰਾਂ ਦਿਨਾਂ ਦਾ ਸਮਾਂ ਦਿੱਤਾ ਗਿਆ ਸੀਗਾ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਹਨਾਂ ਦੀ ਕੈਬਨਿਟ ਜਿਹੜੀ ਉਸ ਵੇਲੇ ਅਕਾਲੀ ਦਲ ਸਰਕਾਰ ਵੇਲੇ ਰਹੀ ਹੈ, ਉਹ ਕੈਬਨਿਟ ਦੇ ਮੰਤਰੀਗਣ ਤੇ ਆਪ ਸੁਖਬੀਰ ਸਿੰਘ ਬਾਦਲ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਅ, ਮਾਫੀ ਮੰਗਣ ਅਤੇ ਆਪਣਾ ਸਪਸ਼ਟੀਕਰਨ ਦੇਣ। ਹੁਣ ਤੁਸੀਂ ਦੇਖੋ ਕਿ ਇੱਕ ਦਿਨ ਪਹਿਲਾਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਤੇ ਅਗਲੇ ਦਿਨ ਹੀ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਜਾਂਦੇ ਨੇ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸੁਖਬੀਰ ਸਿੰਘ ਬਾਦਲ ਇਸ ਮਾਮਲੇ ਨੂੰ ਲੈ ਕੇ ਕਿੰਨੇ ਗੰਭੀਰ ਨੇ, ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਤੇ ਉਹਨਾਂ ਦੀ ਪੇਸ਼ੀ ਹੋਣੀ ਸੀ, ਜਦੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਣਾ ਸੀ, ਉਸ ਤੋਂ ਪਹਿਲਾਂ ਹੀ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਅਕਾਲੀ ਦਲ ਦਾ ਲਾਤਾ ਸੀਗਾ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਸੀ ਕਿ ਉਹਨਾਂ ਨੂੰ
ਤਾਂ ਵਿਨੀਤ ਮੇਰੇ ਸਹਿਯੋਗੀ ਮੇਰੇ ਨਾਲ ਜੁੜੇ ਹੋਏ ਨੇ। ਵਿਨੀਤ ਇਸ ਵੇਲੇ ਉਸ ਥਾਂ ਤੇ ਮੌਜੂਦ ਨੇ ਜਿੱਥੇ ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਦੀ ਮੀਟਿੰਗ ਚੱਲ ਰਹੀ ਹੈ, ਯਾਨੀ ਕਿ ਬਾਗੀਆਂ ਦੀ ਮੀਟਿੰਗ ਚੱਲ ਰਹੀ ਹੈ। ਹੁਣ ਬਾਗੀਆਂ ਬਾਗੀ ਇੱਕ ਪਾਸੇ ਬੈਠਕ ਕਰ ਰਹੇ ਸੀਗੇ ਵਿਨੀਤ, ਔਰ ਦੂਜੇ ਪਾਸੇ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਤੇ ਆਪਣੀ ਮਾਫੀ ਮੰਗਣ ਵੀ ਪਹੁੰਚ ਗਏ ਨੇ।
ਬਿਲਕੁਲ, ਦੇਖੋ, ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹਨਾਂ ਨੇ ਸਪਸ਼ਟ ਕਰਤਾ ਸੀ ਜਦੋਂ ਉਹਨਾਂ ਨੂੰ ਲੈ ਕੇ ਸਿੰਘ ਸਾਹਿਬਾਨਾਂ ਦਾ ਫੈਸਲਾ ਆਇਆ ਸੀ ਕਿ ਉਹ ਇਸ ਫੈਸਲੇ ਨੂੰ ਪ੍ਰਵਾਨ ਕਰਦੇ ਨੇ, ਸਿਰ ਮੱਥੇ ਤੇ ਲੈਂਦੇ ਨੇ ਔਰ ਨਿਮਾਣੇ ਸਿੱਖ ਦੇ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗਣਗੇ। ਔਰ ਅੱਜ ਉਸੇ ਕੜੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਚੁੱਕੇ ਨੇ। ਹਾਲਾਂਕਿ ਅਗਰ ਸੁਧਾਰ ਲਹਿਰ ਦੀ ਗੱਲ ਕਰੀਏ ਤਾਂ ਅੱਜ ਸੁਧਾਰ ਲਹਿਰ ਦੀ ਵੀ ਮੀਟਿੰਗ ਜਿਹੜੀ ਹੈ ਲਗਾਤਾਰ ਜਾਰੀ ਹੈ, ਇੱਕ ਵਜੇ ਤੋਂ ਮੀਟਿੰਗ ਜਾਰੀ ਹੈ ਔਰ ਸੁਧਾਰ ਲਹਿਰ ਦੇ ਜਿਹੜੇ ਲੀਡਰ ਨੇ ਆਹੀ ਮੰਗ ਕਰ ਰਹੇ ਨੇ ਕਿ ਜਿਸ ਢੰਗ ਦੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇਣ। ਲੇਕਿਨ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹ ਪਹਿਲਾਂ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਇਸ ਗੱਲ ਦਾ ਅੰਦਾਜ਼ਾ ਸੀ ਕਿ ਸਿੰਘ ਸਾਹਿਬਾਨ ਜਿਹੜੇ ਨੇ ਉਹਨਾਂ ਨੂੰ ਇਸ ਤਰ੍ਹਾਂ ਦੀ ਸਜ਼ਾ ਸੁਣਾ ਸਕਦੇ ਨੇ, ਇਸ ਤਰ੍ਹਾਂ ਦਾ ਫੈਸਲਾ ਦੇ ਸਕਦੇ ਨੇ। ਇਸੇ ਕਰਕੇ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਬਲਵਿੰਦਰ ਸਿੰਘ ਭੁੰਦੜ ਹੈ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਲਾ ਕੇ ਸਾਰੀ ਸ਼ਕਤੀਆਂ ਜਿਹੜੀਆਂ ਨੇ, ਸਾਰੀ ਪਾਵਰਸ ਜਿਹੜੀਆਂ ਨੇ ਉਹ ਬਲਵਿੰਦਰ ਸਿੰਘ ਭੁੰਦੜ ਨੂੰ ਦੇ ਦਿੱਤੀਆਂ ਸੀ। ਔਰ ਅੱਜ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨੇ ਔਰ ਉੱਥੇ ਨਤਮਸਤਕ ਹੋ ਕੇ ਮਾਫੀਨਾਮਾ ਜਿਹੜਾ ਆਪਣਾ ਮਾਫੀ ਮਾਫੀ ਮੰਗਣਗੇ।
ਤਾਂ ਤਾਂ ਬਾਗੀ ਬਾਗੀ ਇਸ ਵੇਲੇ ਕੀ ਰੂਪਰੇਖਾ ਅਪਣਾ ਰਹੇ ਨੇ, ਮੀਟਿੰਗ ਕਰ ਰਹੇ ਨੇ, ਤਾਂ ਕੀ ਉਹ ਬੈਠਕ ਦੇ ਵਿੱਚ ਚਰਚਾ ਕਰਨਗੇ? ਔਰ ਤੁਹਾਨੂੰ ਲੱਗਦਾ ਕਿ ਜੋ ਜਿਸ ਤਰ੍ਹਾਂ ਦੇ ਰਣਨੀਤੀ ਉਹ ਬਣਾ ਰਹੇ ਨੇ ਉਹਨਾਂ ਦੇ ਉਲਟ ਇਹ ਰਣਨੀਤੀ ਹੋ ਸਕਦੀ ਹੈ ਕਿ ਸੁਖਬੀਰ ਸਿੰਘ ਬਾਦਲ ਤਨਖਾਹੀਆ ਵੀ ਕਰਾਰ ਹੋ ਗਏ, ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਵੀ ਛੱਡ ਦਿੱਤੀ ਔਰ ਸੁਖਬੀਰ ਸਿੰਘ ਬਾਦਲ ਅਗਲੇ ਹੀ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਵੀ ਗਏ?
ਬਿਲਕੁਲ, ਦੇਖੋ ਰਿਮਾਂਸ਼ੂ, ਫਿਲਹਾਲ ਥੋੜਾ ਜਿਹਾ ਇੰਤਜ਼ਾਰ ਕਰਨਾ ਹੋਏਗਾ ਕਿਉਂਕਿ ਬੈਠਕ ਜਿਹੜੀ ਹੈ ਲਗਾਤਾਰ ਜਾਰੀ ਹੈ। ਹਾਲਾਂਕਿ ਮੀਡੀਆ ਨੂੰ ਬੈਠਕ ਤੋਂ ਥੋੜਾ ਜਿਹਾ ਦੂਰ ਰੱਖਿਆ ਗਿਆ ਹੈ।
ਜੀ
ਚਾਰ ਵਜੇ ਦੇ ਆਸ-ਪਾਸ ਜਿਹੜੇ ਸੁਧਾਰ ਲਹਿਰ ਦੇ ਲੀਡਰ ਨੇ ਇੱਕ ਪ੍ਰੈਸ ਕਾਨਫਰੰਸ ਵੀ ਕਰਨ ਜਾ ਰਹੇ ਨੇ, ਜਿਸ ਦੇ ਵਿੱਚ ਸਾਰੀ ਮੀਟਿੰਗ ਬਾਰੇ ਉਹ ਜਾਣਕਾਰੀ ਦਿੰਦੇ ਹੋਏ ਨਜ਼ਰ ਆਣਗੇ ਕਿ ਕਿਹੜੇ-ਕਿਹੜੇ ਮਸਲੇ ਦੇ ਉੱਪਰ ਚਰਚਾ ਹੋਈ ਹੈ, ਕਿ ਕੁਝ ਰਣਨੀਤੀ ਬਣਾਈ ਗਈ। ਔਰ ਜਿਸ ਢੰਗ ਦੇ ਨਾਲ ਹੁਣ ਅਚਾਨਕ ਹੀ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਦੇ ਨੇ, ਇਸ ਨੂੰ ਲੈ ਕੇ ਹੁਣ ਸੁਧਾਰ ਲਹਿਰ ਦੇ ਲੀਡਰਾਂ ਦਾ ਕੀ ਕੁਝ ਕਹਿਣਾ। ਹਾਲਾਂਕਿ ਜਦੋਂ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਜਿਹੜੀ ਹੈ ਉਹ ਬਲਵਿੰਦਰ ਸਿੰਘ ਭੁੰਦੜ ਨੂੰ ਦਿੱਤੀ ਸੀ ਤਾਂ ਉਸ ਸਮਾਂ ਜਿਹੜੇ ਆ ਲੀਡਰ ਨੇ ਇਹਨਾਂ ਨੇ ਆਪਣੇ ਬਿਆਨ ਦਿੱਤੇ ਸੀ ਕਿ ਜੀ।
ਬਿਲਕੁਲ ਬਿਲਕੁਲ ਵਿਨੀਤ ਵਿਨੀਤ ਬਿਲਕੁਲ ਮੈਂ ਇੱਕ ਵਾਰ ਫਿਰ ਆਪਣੇ ਦਰਸ਼ਕਾਂ ਨੂੰ ਦੱਸ ਦਵਾਂ ਕਿ ਜਿਸ ਤਰ੍ਹਾਂ ਤੁਸੀਂ ਤਸਵੀਰਾਂ ਦੇ ਵਿੱਚ ਇਸ ਵੇਲੇ ਦੇਖ ਪਾ ਰਹੇ ਹੋ, ਸੁਖਬੀਰ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਦੇ ਨਾਲ ਮੁਕਤਸਰ ਤੋਂ ਸਾਬਕਾ ਵਿਧਾਇਕ ਰੋਜ਼ੀ ਬਰਗੰਡੀ ਔਰ ਦਲਜੀਤ ਸਿੰਘ ਚੀਮਾ ਵਿਖਾਈ ਦੇ ਰਹੇ ਨੇ।
ਸ਼ਰਨਜੀਤ ਸਿੰਘ ਢਿੱਲੋਂ ਜੋ ਉਸ ਵੇਲੇ ਕੈਬਨਿਟ ਦੇ ਮੰਤਰੀ ਹੁੰਦੇ ਸੀਗੇ, ਜਿਸ ਵੇਲੇ ਅਕਾਲੀ ਦਲ ਦੀ ਸਰਕਾਰ ਸੀ, ਜੋ ਕੈਬਨਿਟ ਵਜ਼ੀਰ ਸੀਗੇ, ਉਹ ਵਜ਼ੀਰ ਸਾਬਕਾ ਵਜ਼ੀਰ ਸੁਖਬੀਰ ਸਿੰਘ ਬਾਦਲ ਦੇ ਨਾਲ ਨਜ਼ਰ ਆ ਰਹੇ ਨੇ। ਮੁਕਤਸਰ ਤੋਂ ਸਾਬਕਾ ਵਿਧਾਇਕ ਰੋਜ਼ੀ ਬਰਗੰਦੀ ਨਜ਼ਰ ਆ ਰਹੇ ਨੇ। ਕੁਝ ਪੁਰਾਣੀਆਂ ਤਸਵੀਰਾਂ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਕੁਝ ਹੋਰ ਤਸਵੀਰਾਂ ਦੇ ਵਿੱਚ ਤੁਹਾਨੂੰ ਆਪਾਂ ਜਿਸ ਤਰ੍ਹਾਂ ਦਿਖਾ ਰਹੇ ਹਾਂ ਕਿ ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ, ਇਹ ਸਾਰੇ ਮੰਤਰੀ ਸੀਗੇ ਉਸ ਵੇਲੇ ਦੇ, ਔਰ ਇਹਨਾਂ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਪੰਦਰਾਂ ਦਿਨ ਦੇ ਅੰਦਰ ਅੰਦਰ ਤੁਸੀਂ ਵੀ ਇਸ ਥਾਂ ਤੇ ਪਹੁੰਚੋ, ਤੁਸੀਂ ਵੀ ਅਕਾਲ ਤਖਤ ਸਾਹਿਬ ਪਹੁੰਚੋ ਔਰ ਆਪਣਾ ਸਪਸ਼ਟੀਕਰਨ ਦਿਓ। ਤਾਂ ਦਲਜੀਤ ਸਿੰਘ ਚੀਮਾ ਕੀ ਕਹਿ ਰਹੇ ਨੇ, ਸੁਣ ਲੈਂਦੇ ਇੱਕ ਵਾਰੀ।
ਸਾਹਿਬ ਨੂੰ ਮਿਲ ਲੈਣ ਦਿਓ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਕਰਾਂਗਾ।
ਪਹਿਲਾਂ ਪਹਿਲਾਂ ਮਿਲਾਉਣ ਤੋਂ ਮਿਲ ਮਿਲਣ ਤੋਂ ਬਾਅਦ ਇਸ ਤੋਂ ਨਹੀਂ।
ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲ ਲੈਣ ਮਿਲਣ ਤੋਂ ਬਾਅਦ ਮੈਂ।
ਚੀਮਾ ਸਾਹਿਬ, ਹੋਰ ਕੌਣ ਕੌਣ ਇੱਥੇ ਪਹੁੰਚ ਰਿਹਾ ਜੀ?
ਸਾਨੂੰ ਤਾਂ ਹੁਕਮ ਹੋਇਆ ਸੀ, ਅਸੀਂ ਆ ਗਏ, ਹੌਲੀ ਹੌਲੀ ਸਾਰੇ ਆ ਜਾਣਗੇ।
ਬਾਦਲ ਸਾਹਿਬ ਵੀ ਪਹੁੰਚ ਰਹੇ ਜੀ?
ਸਾਨੂੰ ਹੁਕਮ ਹੋਇਆ ਸੀ, ਮੈਂ ਆ ਗਿਆ, ਰਾਣੀ ਕੇ ਸਾਹਿਬ ਆ ਗਏ, ਬਾਕੀ ਵੀ ਇਸੇ ਤਰ੍ਹਾਂ ਜਿਹੜਾ ਹੁਕਮ ਸਾਰਿਆਂ ਵਾਸਤੇ ਹੀ ਹੈ, ਸਾਰੇ ਆਉਣਗੇ।
ਉਸ ਸਮੇਂ ਕਿਹੜੇ ਕਿਹੜੇ ਮੰਤਰੀ
ਇਹ ਹੁਣ ਮੈਂ ਨਹੀਂ ਕਹਿ ਸਕਦਾ ਕੁਝ ਵੀ।
ਉਸ ਟਾਈਮ ਇਹ ਕਿਹੜੇ ਕਿਹੜੇ ਮੰਤਰੀ ਸਰ ਜਿਨ੍ਹਾਂ ਦੇ ਨਾਮ ਆ ਰਹੇ ਆ ਜੀ?
ਮੈਂ ਅੰਦਰ ਮਿਲ ਕੇ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਦਿੰਦਾ।
ਜੀ।
ਅਕਾਲ ਤਖਤ ਸਾਹਿਬ ਦੇ ਅੱਗੇ ਸਿਰ ਝੁਕਾਉਣ ਵਾਸਤੇ ਆਏ ਹਾਂ। ਜੋ ਉਹਨਾਂ ਦਾ ਹੁਕਮ ਹੋਊਗਾ, ਹਮੇਸ਼ਾ ਹੁਕਮ 'ਚ ਰਹੇ ਹਾਂ ਤੇ ਜੋ ਉਹਨਾਂ ਦਾ ਹੁਕਮ ਹੋਊਗਾ, ਉਹਨਾਂ ਦੇ ਹੁਕਮ ਦੇ ਮੁਤਾਬਕ ਅਸੀਂ ਸਿਰ ਝੁਕਾਵਾਂਗੇ।
ਸੁਖਬੀਰ ਬਾਦਲ ਜੀ ਵੀ ਆ ਰਹੇ ਨੇ?
ਇਹਦੇ ਬਾਰੇ ਨਹੀਂ ਪਤਾ ਜੀ।
ਤਾਂ ਇੱਕ ਵਾਰ ਫਿਰ ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ, ਤਨਖਾਹੀਆ ਕਰਾਰ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਪਹੁੰਚ ਚੁੱਕੇ ਨੇ ਸ਼੍ਰੀ ਅਕਾਲ ਤਖਤ ਸਾਹਿਬ। ਉੱਥੋਂ ਹੁਕਮ ਹੋਇਆ ਸੀਗਾ ਇਹਨਾਂ ਨੂੰ ਕਿ ਪੰਦਰਾਂ ਦਿਨ ਦੇ ਅੰਦਰ ਅੰਦਰ ਤੁਸੀਂ ਅਕਾਲ ਤਖਤ ਸਾਹਿਬ ਤੇ ਆ ਕੇ ਮਾਫੀ ਮੰਗੋ ਆਪਣੇ ਗੁਨਾਹਾਂ ਦੀ। ਗੁਨਾਹ ਕੀ ਸੀਗੇ ਕਿ ਜੋ ਸਰਕਾਰ ਵੇਲੇ ਗਲਤੀਆਂ ਹੋਈਆਂ ਨੇ, ਜਿਹਦੇ ਨਾਲ ਪੰਥ ਨੂੰ ਸੱਟ ਵੱਜੀ ਸੀਗੀ, ਉਹ ਗਲਤੀਆਂ ਦਾ ਕਸੂਰਵਾਰ ਠਹਿਰਾਇਆ ਗਿਆ ਸੁਖਬੀਰ ਸਿੰਘ ਬਾਦਲ ਔਰ ਪੰਦਰਾਂ ਦਿਨ ਦਾ ਸਮਾਂ ਦਿੱਤਾ ਗਿਆ ਸੀਗਾ। ਔਰ ਅਗਲੇ ਹੀ ਦਿਨ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਸੀਗਾ ਕਿ ਜੋ ਵੀ ਹੁਕਮ ਅਕਾਲ ਤਖਤ ਸਾਹਿਬ ਦਾ ਹੋਏਗਾ ਮੇਰੇ ਸਿਰ ਮੱਥੇ ਹੋਏਗਾ, ਔਰ ਉਸੇ ਨੂੰ ਨਿਭਾਉਂਦੇ ਹੋਏ ਅਗਲੇ ਹੀ ਦਿਨ ਆਪਣੇ ਉਸ ਵੇਲੇ ਦੇ ਕੈਬਨਿਟ ਸਾਥੀਆਂ ਦੇ ਨਾਲ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਇਸ ਵੇਲੇ ਪਹੁੰਚ ਚੁੱਕੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅੱਗੇ ਪੇਸ਼ ਹੋਏ ਹੋਏ ਨੇ ਸੁਖਬੀਰ ਸਿੰਘ ਬਾਦਲ। ਪਿਛਲੇ ਦਸ ਮਿੰਟ ਤੋਂ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਉਸ ਵੇਲੇ ਦੇ ਕੈਬਨਿਟ ਦੇ ਵਜ਼ੀਰ, ਜਿੰਨੇ ਸਾਬਕਾ ਮੰਤਰੀ ਸੀਗੇ, ਗੁਲਜ਼ਾਰ ਸਿੰਘ ਰਣੀਕੇ, ਜਿਹੜੇ ਇਸ ਵੇਲੇ ਉਹਨਾਂ ਦੇ ਨਾਲ ਨੇ, ਗੁਲਜ਼ਾਰ ਸਿੰਘ ਰਣੀਕੇ ਹੋ ਗਏ, ਦਲਜੀਤ ਸਿੰਘ ਚੀਮਾ ਹੋ ਗਏ, ਸ਼ਰਨਜੀਤ ਸਿੰਘ ਢਿੱਲੋਂ ਹੋ ਗਏ, ਇਹ ਸਾਰੇ ਦੇ ਸਾਰੇ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅੱਗੇ ਪੇਸ਼ ਹੋਏ ਹੋਏ ਨੇ। ਜੋਤੀ ਬਹਿਲ ਮੇਰੇ ਸਹਿਯੋਗੀ ਦਰਬਾਰ ਸਾਹਿਬ ਤੋਂ, ਯਾਨੀ ਕਿ ਅਕਾਲ ਤਖਤ ਸਾਹਿਬ ਤੋਂ ਹੀ ਜੁੜੇ ਹੋਏ ਨੇ। ਜੋਤੀ, ਕਿੰਨਾ ਕੁ ਸਮਾਂ ਹੋ ਗਿਆ ਔਰ ਕਿੰਨੀ ਕੁ ਦੇਰ ਹਜੇ ਅੰਦਰ ਇਹ ਜਿਹੜੀ ਪੇਸ਼ੀ ਹੈ ਹੋ ਸਕਦੀ ਹੈ?
ਦੇਖੋ, ਉਹਨਾਂ ਨੂੰ ਆਇਆਂ ਨੂੰ ਕੁਝ ਹੀ ਦੇਰ ਹੋਈ ਹੈ। ਉਹਨਾਂ ਨੇ ਸਭ ਤੋਂ ਪਹਿਲੇ ਸੁਖਬੀਰ ਸਿੰਘ ਬਾਦਲ ਕੈਬਨਿਟ ਮੰਤਰੀ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਿਆ ਹੈ। ਉਸ ਤੋਂ ਬਾਅਦ ਉਹ ਅਕਾਲ ਤਖਤ ਦੇ ਹੁਣ ਸਕੱਤਰੇਤ 'ਚ ਅਕਾਲ ਤਖਤ ਦੇ ਜਥੇਦਾਰ ਦੇ ਸਾਹਮਣੇ ਸਨਮੁਖ ਪੇਸ਼ ਹੋਣ ਲਈ ਅੰਦਰ ਚਲੇ ਗਏ ਨੇ।
ਬਦਲਾਤਾ
ਔਰ ਉੱਥੇ ਅੰਦਰ ਜਿਸ ਤਰ੍ਹਾਂ ਜਿਸ ਤਰ੍ਹਾਂ ਗੱਲ ਹੋ ਰਹੀ ਹੈ, ਕਿਉਂਕਿ ਹਜੇ ਅਸੀਂ ਬਾਹਰ ਹੀ ਲੋਕ ਖੜੇ ਹਾਂ, ਜਿਸ ਤਰ੍ਹਾਂ ਹੀ ਕੋਈ ਫੈਸਲਾ ਜਾਂ ਜਿਸ ਤਰ੍ਹਾਂ ਕੋਈ ਉਹਨਾਂ ਵੱਲੋਂ ਅਕਾਲ ਤਖਤ ਵੱਲੋਂ, ਅਕਾਲ ਤਖਤ ਦੇ ਜਥੇਦਾਰ ਵੱਲੋਂ ਸਜ਼ਾ ਸੁਣਾਈ ਜਾਂਦੀ ਹੈ, ਉਹ ਹਜੇ ਤੇ ਨਹੀਂ ਕਿਹਾ ਜਾ ਸਕਦਾ।
ਥੰਬਨੇਲ ਬਦਲਦਾ ਨਹੀਂ ਬਦਲਦਾ ਹਾਂ ਜੀ।
ਪਰ ਇਹ ਜਿਹੜਾ ਮਾਮਲਾ ਹੈ, ਇਤਨੀ ਜਲਦਬਾਜ਼ੀ ਦੇ ਵਿੱਚ ਹੀ ਕੱਲ ਹੀ ਜਿਸ ਤਰ੍ਹਾਂ ਸਜ਼ਾ ਸੁਣਾਈ ਸੀਗੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਹਿਸੀਲ ਦੇ ਉੱਤੋਂ, ਉਸ ਸਜ਼ਾ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਉਹਨਾਂ ਨੂੰ ਨਿਮਾਣੇ ਸਿੱਖ ਵਾਂਗੂ ਇੱਕ ਮਨਜ਼ੂਰ ਹੈ ਅਕਾਲ ਤਖਤ ਦੇ ਜੋ ਵੀ ਉਹਨਾਂ ਕੋਲ ਤਨਖਾਹੀਆ ਉਹਨਾਂ ਨੂੰ ਘੋਸ਼ਿਤ ਕੀਤਾ ਗਿਆ, ਉਹ ਜ਼ਰੂਰ ਪੇਸ਼ ਹੋਣਗੇ। ਔਰ ਇਹ ਬਹੁਤ ਜਲਦੀ ਹੀ, ਯਾਨੀ ਕਿ ਅੱਜ ਹੀ ਉਹ ਸਵੇਰੇ ਅੱਜ ਹੀ ਉਹ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ।
ਜੋਤੀ, ਤੁਹਾਡਾ ਵੀ ਲੰਬਾ ਸਮਾਂ ਰਿਹਾ, ਤੁਸੀਂ ਵੀ ਇਹਨਾਂ ਮਸਲਿਆਂ ਨੂੰ ਕਵਰ ਕਰਦੇ ਆਏ ਹੋ, ਪੰਥਕ ਮਸਲਿਆਂ ਨੂੰ ਕਵਰ ਕਰਦੇ ਆਏ ਹੋ। ਕਿਸ ਤਰ੍ਹਾਂ ਦਾ ਅੱਗੇ ਨਿਯਮ ਰਹਿੰਦੇ ਨੇ? ਕਿਉਂਕਿ ਜਿੱਦਾਂ ਹੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦਾ ਹੁਕਮ ਹੋਇਆ ਸੀਗਾ ਕਿ ਮਾਫੀ ਮੰਗੋ, ਮਾਫੀ ਮੰਗਣ ਆਏ ਨੇ ਹੁਣ ਸੁਖਬੀਰ ਸਿੰਘ ਬਾਦਲ, ਅੱਗੇ ਕੀ ਹੁਕਮ ਹੋ ਸਕਦਾ ਸ਼੍ਰੀ ਅਕਾਲ ਤਖਤ ਸਾਹਿਬ ਦਾ?
ਦੇਖੋ, ਕਰੜਾ ਫੈਸਲਾ ਸੀਗਾ ਕੱਲ, ਇਤਿਹਾਸਿਕ ਫੈਸਲਾ ਕਿਹਾ ਜਾ ਸਕਦਾ ਹੈ ਇਸ ਨੂੰ। ਇੱਕ ਕਰੜਾ ਫੈਸਲਾ ਲਿਆ ਗਿਆ ਸੀਗਾ ਕਿ ਸੁਖਬੀਰ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਉਹਨਾਂ ਨੂੰ ਤਨਖਾਹੀਆ ਘੋਸ਼ਿਤ ਕਰ ਦੇਣਾ। ਇਸ ਤੋਂ ਪਹਿਲੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਰਹਿ ਚੁੱਕੇ ਨੇ, ਉਹਨਾਂ ਨੂੰ ਵੀ ਜੋ ਇਤਿਹਾਸ ਦੱਸਦਾ ਹੈ ਉਸਦੇ ਉਹਨਾਂ ਨੂੰ ਵੀ ਤਨਖਾਹੀਆ ਘੋਸ਼ਿਤ ਕੀਤਾ ਗਿਆ ਸੀਗਾ। ਤਨਖਾਹੀਆ ਘੋਸ਼ਿਤ ਕਰਨਾ, ਤਨਖਾਹੀਆ ਕਰਾਰ ਦੇਣਾ, ਦੈਟ ਮੀਨ ਕਿ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀਗਾ। ਦੋਸ਼ੀ ਕਰਾਰ ਦੇਣ ਦਾ ਦੇਣ ਤੋਂ ਬਾਅਦ ਉਹਨਾਂ ਦਾ ਸਮਾਂ ਨਿਸ਼ਚਿਤ ਕੀਤਾ ਜਾਂਦਾ ਹੈ ਕਿ ਉਹਨਾਂ ਨੂੰ ਜਿਹੜੀ ਸਜ਼ਾ ਉਸ ਸਮੇਂ ਦੇ ਵਿੱਚ ਉਹ ਆਉਣ ਔਰ ਆਪਣੀ ਸਜ਼ਾ ਲਵਾਉਣ।
ਹੂੰ ਮੈਂ ਉਹੀ ਸਮਝਣਾ ਚਾਹਾਂਗਾ ਕਿ ਸਜ਼ਾ ਇਹ ਕਿਹਾ ਗਿਆ ਸੀਗਾ ਕਿ ਉਹੀ ਸਜ਼ਾ ਸੀਗੀ ਜਿਸ ਤਰ੍ਹਾਂ ਜਥੇਦਾਰ ਸਾਹਿਬ ਨੇ ਕਿਹਾ ਸੀਗਾ ਕਿ ਮਾਫੀ ਮੰਗਣ, ਕਿ ਉਹੀ ਸਜ਼ਾ ਵੀ ਉਹੀ ਹੈ ਜਾਂ ਇਸ ਤੋਂ ਬਾਅਦ ਵੀ ਅੱਗੇ ਸਜ਼ਾ ਨੂੰ ਹੋਰ ਅੱਗੇ ਕੁਆਂਟਮ ਆਫ ਪਨਿਸ਼ਮੈਂਟ ਕੁਝ ਹੋਰ ਵੀ ਹੋ ਸਕਦਾ ਹੈ ਕਿ ਜਿਵੇਂ ਸੇਵਾ ਕਰਨੀ ਪੈਂਦੀ ਹੈ ਗੁਰਦੁਆਰਾ ਸਾਹਿਬ ਜਾ ਕੇ, ਕੁਝ ਜੋ ਵੀ ਜਿਸ ਤਰ੍ਹਾਂ ਦੀ ਵੀ ਸੇਵਾ ਹੁੰਦੀ ਹੈ
ਹੁਣ ਅੱਜ ਉਹ ਸਜ਼ਾ ਜਿਹੜੀ ਹੈ ਉਹ ਜੀ ਬਿਲਕੁਲ ਬਿਲਕੁਲ ਪੰਥਕ ਸੇਵਾ ਜਿਹੜੀ ਹੈ, ਜਿਸ ਤਰ੍ਹਾਂ ਇਹਨਾਂ ਨੂੰ ਗੁਰਮਰਿਆਦਾ ਦੇ ਮੁਤਾਬਿਕ ਸਜ਼ਾ ਲਾਈ ਜਾਂਦੀ ਹੈ, ਜੋੜੇ ਝਾੜਨ ਦੀ ਸਜ਼ਾ ਲਾਈ ਜਾ ਸਕਦੀ ਹੈ, ਲੰਗਰ ਘਰ ਸੇਵਾ ਕਰਨ ਦੀ ਸਜ਼ਾ ਲਾਈ ਜਾ ਸਕਦੀ ਹੈ, ਝਾੜੂ ਫੇਰਨ ਦੀ ਸਜ਼ਾ ਲਾਈ ਜਾ ਸਕਦੀ ਹੈ, ਇਹ ਜੋ ਸਜ਼ਾ ਹੈਗੀ ਹੈ ਉਹ ਲੱਗ ਉਹ ਲੱਗ ਸਕਦੀ ਹੈ।
ਉਹ ਹਜੇ ਲੱਗ ਸਕਦੀ ਹੈ ਅੱਗੇ।
ਇਸ ਤੋਂ ਇਲਾਵਾ ਹੋਰ ਜਿਹੜੀ ਕਰੜੀ ਸਜ਼ਾ ਕਿਹਾ ਜਾ ਰਿਹਾ ਹੈ, ਜੋ ਜਿਸ ਤਰ੍ਹਾਂ ਅਸੀਂ ਪੰਥਕ ਹਲਕਿਆਂ ਦੇ ਵਿੱਚ ਗੱਲ ਸੁਣਦੇ ਆ ਰਹੇ ਹਾਂ
ਕਰੜਾ ਫੈਸਲਾ ਲਿਆ ਗਿਆ ਸੀਗਾ ਕਿ ਸੁਖਬੀਰ ਬਾਦਲ ਜਿਹੜੇ ਸ਼੍ਰੋਮਣੀ
ਜੀ
ਕਿ ਇਹਨਾਂ ਨੂੰ ਇਸ ਤੋਂ ਇਲਾਵਾ ਹੋਰ ਬਹੁਤ ਸਖਤ ਸਜ਼ਾ ਦਿੱਤੀ ਜਾ ਸਕਦੀ ਹੈ ਕਿ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੋਂ ਵਾਂਝੇ ਕੀਤਾ ਜਾ ਸਕਦਾ ਹੈ। ਇਹਨਾਂ ਨੂੰ ਹੋ ਸਕਦਾ ਹੈ ਕਿ ਪੰਥ ਤੋਂ ਵੀ ਛੇਕਿਆ ਜਾ ਸਕੇ, ਪਰ ਇਹ ਕਹਿਣਾ ਕਿਉਂਕਿ ਪੰਥ ਤੋਂ ਛੇਕਿਆ ਜਾਣਾ ਜਾਂ ਇਹਨਾਂ ਨੂੰ ਅਕਾਲੀ ਦਲ ਦੇ ਪ੍ਰਧਾਨ ਤੋਂ ਵਾਂਝੇ ਕਰ ਦੇਣਾ, ਇਹ ਥੋੜਾ ਜਿਹਾ
ਹਾਂ ਨਹੀਂ, ਪਰ ਉਹ ਤਾਂ ਜਦੋਂ ਮਾਫੀ ਹੀ ਮੰਗ ਲਈ, ਜਦੋਂ ਜੋ ਹੁਕਮ ਹੋਇਆ ਅਕਾਲ ਤਖਤ ਸਾਹਿਬ ਦਾ, ਉਹ ਜਦੋਂ ਉਹਨੂੰ ਹੀ ਸਿਰ ਮੱਥੇ ਲੈ ਲਿਆ ਤੇ ਸ਼ਾਇਦ ਪੰਥ ਚੋਂ ਛੇਕਣ ਵਾਲੀ ਤਾਂ ਗੱਲ ਹੀ ਨਾ ਪਹੁੰਚੇ। ਬਿਲਕੁਲ ਜੋਤੀ, ਤੁਹਾਡੇ ਕੋਲ ਲਗਾਤਾਰ ਜਾਣਕਾਰੀ ਲੈਂਦੇ ਰਵਾਂਗੇ।
ਜੀ।
ਰਾਣਾ ਜੀ, ਤੁਸੀਂ ਵੀ ਕੁਝ ਇਤਿਹਾਸਿਕ ਚੀਜ਼ਾਂ ਪੜ੍ਹ ਰਹੇ ਸੀਗੇ। ਹੁਣ ਜਦੋਂ ਮਾਫੀ ਮੰਗਣ ਦਾ ਹੁਕਮ ਹੋਇਆ ਤੇ ਮਾਫੀ ਮੰਗਣ ਪਹੁੰਚ ਗਏ ਨੇ ਸੁਖਬੀਰ ਸਿੰਘ ਬਾਦਲ, ਅੱਗੇ ਕੀ ਹੋ ਸਕਦਾ?
ਨਹੀਂ, ਅੱਗੋਂ ਸਜ਼ਾ ਤੇ ਹੋ ਹੀ ਸਕਦੀ ਹੈ। ਜਿਹੜੀ ਧਾਰਮਿਕ ਸਜ਼ਾਵਾਂ ਹੁੰਦੀਆਂ, ਜਿਹੜੀ ਅਕਸਰ ਤਨਖਾਹੀਆ ਐਲਾਨੇ ਜਾਣ ਤੋਂ ਬਾਅਦ ਹੁੰਦੀਆਂ ਨੇ, ਉਹ ਤਨ ਉਹ ਸਜ਼ਾਵਾਂ ਤੇ ਕੀਤੀਆਂ ਹੀ ਜਾ ਸਕਦੀਆਂ, ਭਾਵੇਂ ਮਾਫੀ ਵੀ ਮੰਗ ਲੈਣ। ਲੇਕਿਨ ਕਿਉਂਕਿ ਪਿਛਲੀ ਜਿਹੜੀਆਂ ਉਦਾਹਰਨਾਂ ਹੈਗੀਆਂ, ਉਹ ਤੁਸੀਂ ਦੇਖੋ ਜਾ ਕੇ ਕਿ ਜੇ ਆਪਾਂ ਬਰਨਾਲਾ ਜੀ ਦੀ ਉਦਾਹਰਨ ਲੈ ਲੈਂਦੇ ਹਾਂ, ਜਿਹੜੇ ਸਾਬਕਾ ਮੁੱਖ ਮੰਤਰੀ ਰਹੇ ਨੇ, ਉਹਨਾਂ ਨੇ ਬਰਨਾਲਾ ਉਹਨਾਂ ਨੂੰ ਜਦੋਂ ਹਾਂ ਬਰਨਾਲਾ ਉਹਨਾਂ ਨੂੰ ਜਦੋਂ ਉਹ ਸੀ ਸੀਐਮ ਬਣੇ ਸੀਗੇ ਬਲੂ ਸਟਾਰ ਆਪਰੇਸ਼ਨ ਤੋਂ ਬਾਅਦ, ਉਹਨਾਂ ਨੂੰ ਵੀ ਉਦੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀਗਾ ਤੇ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੀ। ਸਖਤ ਸਜ਼ਾ ਉਹਨਾਂ ਨੂੰ ਇਹ ਦਿੱਤੀ ਗਈ ਸੀਗੀ ਕਿ ਉਹਨਾਂ ਨੂੰ ਅਠਾਰਾਂ ਦਿਨ ਤੱਕ ਉੱਥੇ ਬੂਟ ਸਾਫ਼ ਕਰਨੇ ਪਏ ਸੀਗੇ ਤੇ ਬਰਤਨ ਸਾਫ਼ ਕਰਨੇ ਪਏ ਸੀ। ਉਸ ਤੋਂ ਇਲਾਵਾ ਉਹਨਾਂ ਦੇ ਗਲ 'ਚ ਇੱਕ ਤਖਤੀ ਪਾ ਕੇ ਰੱਖੀ ਗਈ ਸੀ ਕਿ ਮੈਂ ਪਾਪੀ ਹਾਂ। ਇਹ ਤਖਤੀ ਉਹਨਾਂ ਦੇ ਗਲ ਦੇ ਵਿੱਚ ਪਾ ਕੇ ਉਸ ਲਈ ਅਠਾਰਾਂ ਦਿਨ ਉਹਨਾਂ ਨੇ ਲਟਕਾਈ ਹੋਈ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਮੈਂ ਪਾਪੀ ਹਾਂ, ਔਰ ਅਠਾਰਾਂ ਦਿਨ ਤੱਕ ਉਹਨਾਂ ਨੂੰ ਉਹ ਜੁੱਤੇ ਉਹਨਾਂ ਨੇ ਜਿਹੜੇ ਸਾਫ਼ ਕੀਤੇ ਸੀਗੇ, ਜੋੜੇ ਸਾਫ਼ ਕੀਤੇ ਸੀਗੇ ਤੇ ਬਰਤਨ ਸਾਫ਼ ਕੀਤੇ ਸੀਗੇ। ਹੋਰ ਵੀ ਕਈ ਉਦਾਹਰਨਾਂ ਨੇ, ਬੂਟਾ ਸਿੰਘ ਜੀ ਨੇ, ਉਹਨਾਂ ਦੀ ਉਦਾਹਰਨਾਂ ਨੇ। ਬੂਟਾ ਸਿੰਘ ਹੋਣਾਂ ਨੂੰ ਵੀ ਇੱਕ ਇਹ ਸਜ਼ਾ ਦਿੱਤੀ ਗਈ ਸੀ ਜਦੋਂ ਬਲੂ ਸਟਾਰ ਆਪਰੇਸ਼ਨ ਹੋਇਆ ਸੀ, ਉਸ ਤੋਂ ਬਾਅਦ ਇਹ ਸਜ਼ਾ ਦਿੱਤੀ ਗਈ ਸੀ, ਕਿਉਂਕਿ ਉਹ ਆਪਣਾ ਲੰਡਨ ਦੌਰਾ ਛੱਡ ਛੱਡ ਕੇ ਵਾਪਸ ਆ ਗਏ ਸੀਗੇ ਔਰ ਸਿੱਧੇ ਹੀ ਦਰਬਾਰ ਸਾਹਿਬ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਾਫੀ ਨੁਕਸਾਨਿਆ ਗਿਆ ਸੀ ਜਦੋਂ ਬਲੂ ਸਟਾਰ ਆਪਰੇਸ਼ਨ ਦੌਰਾਨ, ਉਸ ਦੀ ਕਾਰ ਸੇਵਾ ਲਈ ਜੁਟ ਗਏ ਸੀਗੇ। ਲੇਕਿਨ ਕੋਈ ਵੀ ਗ੍ਰੰਥੀ ਸਿੰਘ ਉਹਨਾਂ ਦੇ ਨਾਲ ਕਾਰ ਸੇਵਾ ਲਈ ਜਦੋਂ ਰਾਜੀ ਨਹੀਂ ਹੋਇਆ ਤੇ ਉਹ ਪਟਨਾ ਸਾਹਿਬ ਤੋਂ ਗ੍ਰੰਥੀ ਸਿੰਘ ਲੈ ਆਏ ਸੀ ਤੇ ਪਟਨਾ ਸਿੰਘ ਪਟਨਾ ਸਾਹਿਬ ਤੋਂ ਲਿਆ ਕੇ ਜਿਹੜੇ ਗ੍ਰੰਥੀ ਸਿੰਘ ਉਹਨਾਂ ਨੇ ਕਾਰ ਸੇਵਾ ਕਰਵਾਈ ਸੀ, ਇਸ ਤੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਹੈਗੇ ਉਹ ਉਹ ਖਫਾ ਹੋ ਗਏ ਸਨ। ਉਹ ਉਹਨਾਂ ਨੂੰ ਵਧੀਆ ਉਹਨਾਂ ਨੂੰ ਠੀਕ ਨਹੀਂ ਲੱਗਾ ਕਿ ਇਹ ਇਹਨਾਂ ਨੇ ਮਰਿਆਦਾ ਭੰਗ ਕੀਤੀ ਹੈ ਤੇ ਉਹਨਾਂ ਨੂੰ ਵੀ ਉਸ ਵੇਲੇ ਤਨਖਾਹੀਆ ਕਰਾਰ ਦਿੱਤਾ ਗਿਆ ਸੀ।
ਤਾਂ ਬਿਲਕੁਲ ਇੱਥੇ ਕੋਈ ਸਪਸ਼ਟੀਕਰਨ ਤੇ ਨਹੀਂ ਬਣਦਾ ਕਿ ਸੁਖਬੀਰ ਸਿੰਘ ਬਾਦਲ, ਮੈਨੂੰ ਲੱਗਦਾ ਕਿ ਕੋਈ ਸਪਸ਼ਟੀਕਰਨ ਨਹੀਂ ਦੇਣਗੇ। ਉਹਨਾਂ ਨੇ ਸਿੱਧਾ ਪਹਿਲਾਂ ਹੀ ਕਿਹਾ ਸੀਗਾ ਕਿ ਜੋ ਹੁਕਮ ਜਾਂ ਜੋ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੋਏਗਾ, ਉਹ ਮੇਰੇ ਸਿਰ ਮੱਥੇ ਹੈ, ਮੈਂ ਉਹਨੂੰ ਝੋਲੀ ਦੇ ਵਿੱਚ ਪ੍ਰਵਾਨ ਕਰਾਂਗਾ ਆਪਣੇ। ਤੇ ਇੱਥੇ ਕੋਈ ਸਪਸ਼ਟੀਕਰਨ ਵਾਲੀ ਗੱਲ ਨਹੀਂ ਬਣਦੀ। ਉਹਨਾਂ ਨੂੰ ਮਾਫੀ ਮੰਗਣ ਲਈ ਕਿਹਾ ਤਾਂ ਮਾਫੀ ਮੰਗਣੀ ਪਏਗੀ।
ਨਹੀਂ ਨਹੀਂ, ਇਹਦੇ 'ਚ ਬਹਿਸਬਾਜ਼ੀ ਦਾ ਕੋਈ ਸਵਾਲ ਨਹੀਂ ਪੈਦਾ ਹੁੰਦਾ, ਕਿਉਂਕਿ ਇਹ ਧਾਰਮਿਕ ਸਜ਼ਾ ਆ। ਮੈਂ ਜਿਹੜੀ ਬੂਟਾ ਸਿੰਘ ਜੀ ਉਦਾਹਰਨ ਦੇ ਰਿਹਾ ਸੀਗਾ, ਉਹ ਇਹੀ ਉਦਾਹਰਨ ਸੀਗੀ ਕਿ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਮੈਂ ਨਹੀਂ ਮਤਲਬ ਸਜ਼ਾ ਭੁਗਤਣੀ, ਤੇ ਹੋਇਆ ਇਹ ਸੀਗਾ ਕਿ ਕੁਝ ਦਿਨ ਬਾਅਦ ਹੀ ਉਹਨਾਂ ਦੀ ਮਾਤਾ ਦੀ ਜਦੋਂ ਮੌਤ ਹੋ ਗਈ ਸੀਗੀ ਤੇ ਉੱਥੇ ਪਾਠ ਤੇ ਕੀਰਤਨ ਵਾਸਤੇ ਕੋਈ ਨਹੀਂ ਸੀ ਗਿਆ, ਪਾਠ ਤੇ ਕੋਈ ਗ੍ਰੰਥੀ ਨਹੀਂ ਸੀ ਗਿਆ, ਉੱਥੇ ਰਾਜੀ ਨਹੀਂ ਸੀ ਹੋਇਆ ਕੋਈ ਵੀ। ਇਹ ਇਸ ਕਰਕੇ ਬਹਿਸਬਾਜ਼ੀ ਦਾ ਤਾਂ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। ਜੇਕਰ ਉਹਨਾਂ ਨੂੰ ਕੋਈ ਧਾਰਮਿਕ ਸਜ਼ਾ ਸੁਣਾਈ ਜਾਏਗੀ ਤਾਂ ਉਹ ਉਹਨਾਂ ਨੂੰ ਸਿਰ ਮੱਥੇ ਪ੍ਰਵਾਨ ਕਰਨੀ ਪੈਣੀ ਹੈ। ਔਰ ਸੁਖਬੀਰ ਬਾਦਲ ਇਹ ਗੱਲ ਕਹਿ ਵੀ ਚੁੱਕੇ ਨੇ ਕਿ ਜਿਹੜੀ ਵੀ ਸਜ਼ਾ ਜੋ ਵੀ ਮੈਨੂੰ ਲਾਈ ਜਾਏਗੀ ਇੱਕ ਨਿਮਾਣੇ ਸਿੱਖ ਵਾਂਗੂ, ਉਹ ਮੈਂ ਸਿਰ ਮੱਥੇ ਕਬੂਲ ਕਰਾਂਗਾ। ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੁਖਬੀਰ ਸਿੰਘ ਬਾਦਲ ਇਸ ਵੇਲੇ ਸਭ ਦੇ ਵਿਚਕਾਰ ਚੱਲ ਰਹੇ ਨੇ, ਰੋਜ਼ੀ ਬਰਕੰਦੀ ਨਾਲ ਜੋ ਤੁਰ ਰਹੇ ਨੇ, ਦ- ਦਲਜੀਤ ਸਿੰਘ ਚੀਮਾ ਉਹਨਾਂ ਦੇ ਨਾਲ ਨੇ ਔਰ ਸ਼ਰਨਜੀਤ ਸਿੰਘ ਢਿੱਲੋਂ ਨੇ। ਦਲਜੀਤ ਸਿੰਘ ਚੀਮਾ ਵੀ ਉਸ ਵੇਲੇ ਕੈਬਨਿਟ ਦੇ ਵਿੱਚ ਹੁੰਦੇ ਸੀਗੇ, ਸ਼ਰਨਜੀਤ ਸਿੰਘ ਢਿੱਲੋਂ ਵੀ ਕੈਬਨਿਟ ਦੇ ਵਿੱਚ ਹੁੰਦੇ ਸੀਗੇ। ਸੁਖਬੀਰ ਸਿੰਘ ਬਾਦਲ, ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਇਹ ਹੁਕਮ ਜਾਰੀ ਕੀਤਾ ਗਿਆ ਸੀਗਾ ਕਿ ਪੰਦਰਾਂ ਦਿਨ ਦੇ ਅੰਦਰ ਅੰਦਰ ਸੁਖਬੀਰ ਸਿੰਘ ਖੁਦ ਅਤੇ ਉਸ ਵੇਲੇ ਜਿਹੜੀ ਕੈਬਨਿਟ ਦੇ ਮੰਤਰੀ ਹੁੰਦੇ ਸੀਗੇ, ਉਹ ਆ ਕੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣ ਤੇ ਪੇਸ਼ ਹੋਣ ਅਕਾਲ ਤਖਤ ਸਾਹਿਬ ਤੇ। ਅਗਲੇ ਹੀ ਦਿਨ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਗਏ ਨੇ ਆਪਣੇ ਕਿ ਕੁਝ ਕੈਬਨਿਟ ਮੰਤਰੀਆਂ ਦੇ ਨਾਲ। ਹਾਲਾਂਕਿ ਹਜੇ ਸਾਰੇ ਕੈਬਨਿਟ ਮੰਤਰੀ ਇਹਦੇ 'ਚ ਨਹੀਂ ਹੈਗੇ ਨੇ, ਲੇਕਿਨ ਕਿਉਂਕਿ ਉਹਦਾ ਹਾਂਜੀ ਜੀ ਬਿਲਕੁਲ ਬਿਲਕੁਲ ਕੁਝ ਹਾਂ ਬਿਲਕੁਲ ਬਿਲਕੁਲ ਹੂੰ
ਉਹ ਉਹਦਾ ਕਾਰਨ ਇਹ ਵੀ ਹੈ, ਉਹਦਾ ਕਾਰਨ ਇਹ ਵੀ ਹੈ ਕਿ ਕੁਝ ਤਾਂ ਬਾਗੀ ਹੋ ਗਏ, ਸੁਰਜੀਤ ਸਿੰਘ ਰਖੜਾ, ਪਰਮਿੰਦਰ ਸਿੰਘ ਢੀਂਡਸਾ ਕੁਝ ਦਿਨਾਂ ਲਈ, ਚੌਦਾਂ ਦਿਨਾਂ ਲਈ ਤਾਂ ਬੀਬੀ ਜਗੀਰ ਕੌਰ ਵੀ ਉਸ ਵੇਲੇ ਦੋ ਹਜ਼ਾਰ ਬਾਰਾਂ ਦੀ ਸਰਕਾਰ ਵੇਲੇ ਕੈਬਨਿਟ ਮੰਤਰੀ ਸੀਗੇ, ਤਾਂ ਉਹ ਹੁਣ ਬਾਗੀ ਧੜਾ ਹੋ ਗਿਆ। ਇਸ ਕਰਕੇ ਰਾਣਾ ਜੀ ਉਹ ਧੜਾ ਦੇ ਨਾਲ ਨਹੀਂ ਨਜ਼ਰ ਆ ਰਿਹਾ। ਜਿਹੜਾ ਇੱਕ ਧੜਾ ਸਾਨੂੰ ਨਜ਼ਰ ਆ ਰਿਹਾ, ਉਹਦੇ ਵਿੱਚ ਜੇ ਮੈਂ ਯਾਦ ਕਰਾਂ ਜਿਹੜੇ ਸਿੱਖ, ਕਿਉਂਕਿ ਸਿੱਖ ਜਿਹੜੇ ਕੈਬਨਿਟ ਮੰਤਰੀ ਸੀਗੇ ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਦੇ ਵਿੱਚੋਂ ਸ਼ਰਨਜੀਤ ਸਿੰਘ ਢਿੱਲੋਂ ਵੀ ਹੈਗੇ ਨੇ, ਉਹਨਾਂ ਦੇ ਵਿੱਚੋਂ ਗੁਲਜ਼ਾਰ ਸਿੰਘ ਰਣੀਕੇ ਉਹਨਾਂ ਦੇ ਨਾਲ ਸੀਗੇ, ਉਹ ਵੀ ਨਾਲ ਆ ਗਏ ਨੇ, ਦਲਜੀਤ ਸਿੰਘ ਚੀਮਾ ਉਹਨਾਂ ਦੇ ਨਾਲ ਸੀਗੇ, ਉਹ ਵੀ ਨਾਲ ਆ ਗਏ। ਹਾਂ, ਬਿਕਰਮ ਮਜੀਠੀਆ ਵੀ ਸੀਗੇ, ਸ਼ਾਇਦ ਬਿਕਰਮ ਮਜੀਠੀਆ ਬਾਹਰ ਨੇ, ਵਿਦੇਸ਼ ਗਏ ਹੋਏ ਨੇ, ਉਹ ਇਸ ਕਰਕੇ ਇਹਨਾਂ ਦੇ ਨਾਲ ਨਹੀਂ ਪਹੁੰਚੇ। ਪਰ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮ ਹੋਇਆ ਸੀਗਾ ਕਿ ਪੰਦਰਾਂ ਦਿਨ ਦੇ ਅੰਦਰ ਜਿਹੜੇ ਮੰਤਰੀ ਵੀ ਸੀਗੇ, ਕੈਬਨਿਟ ਮੰਤਰੀ, ਉਹ ਵੀ ਅਕਾਲ ਤਖਤ ਸਾਹਿਬ ਆਉਣ। ਹਾਲਾਂਕਿ ਤਨਖਾਹੀਆ ਤੇ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਨੂੰ ਹੀ ਕਰਾਰ ਦਿੱਤਾ ਗਿਆ ਸੀਗਾ, ਪਰ ਬਾਕੀ ਸਾਥੀਆਂ ਨੂੰ ਵੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਲਈ ਕਿਹਾ ਗਿਆ ਸੀਗਾ, ਤਾਂ ਉਹਨਾਂ ਦੇ ਵਿੱਚੋਂ ਹੁਣ ਨਾਲ ਪੇਸ਼ ਹੋਏ ਨੇ। ਔਰ ਬਾਕੀ ਜਿਵੇਂ ਅਜੀਤ ਸਿੰਘ ਕੋਹਾੜ ਸੀਗੇ ਉਸ ਵੇਲੇ ਕੈਬਨਿਟ ਮੰਤਰੀ, ਤਾਂ ਉਹ ਕਿਉਂਕਿ ਉਹ ਵੀ ਹੁਣ ਨਹੀਂ ਰਹੇ ਨੇ, ਤਾਂ ਉਹ ਵੀ ਸ਼ਾਇਦ ਨਹੀਂ ਆਏ, ਉਹ ਸ਼ਾਇਦ ਕਹਿ ਰਿਹਾ, ਮੈਂ ਮਾਫੀ ਚਾਹਾਂਗਾ, ਮਤਲਬ ਉਹਨਾਂ ਦਾ ਉਹ ਵੀ ਨਹੀਂ ਆ ਸਕਦੇ ਸੀਗੇ। ਇਸ ਕਰਕੇ ਜਿਹੜੇ ਬਾਕੀ ਸ਼ਾਇਦ ਮੈਨੂੰ ਲੱਗਦਾ ਕਿ ਕੋਈ ਤਕਰੀਬਨ ਜਿਹੜੇ ਇਸ ਵੇਲੇ ਸੁਖਬੀਰ ਬਾਦਲ ਦੇ ਨਾਲ ਨੇ ਉਹ ਤਾਂ ਨਾਲ ਵਿਖਾਈ ਦੇ ਰਹੇ ਨੇ।
ਤਕਰੀਬਨ ਕੈਬਨਿਟ ਆ ਚੁੱਕੀ ਹੈ ਦੇ ਨਾਲ ਨੇ।
ਹੁਣ ਜਿਹੜੇ ਬਾਗੀ ਧੜੇ ਦੇ ਮੰਤਰੀ ਰਹਿ ਚੁੱਕੇ ਨੇ, ਪਰਮਿੰਦਰ ਢੀਂਡਸਾ, ਸੁਰਜੀਤ ਸਿੰਘ ਰਖੜਾ, ਬੀਬੀ ਜਗੀਰ ਕੌਰ, ਉਹ ਆਂਦੇ ਜਾਂ ਨਹੀਂ ਆਂਦੇ, ਉਹ ਆਂਦੇ ਹੈ ਜਾਂ ਨਹੀਂ ਵਾਲਾ ਤੇ ਮੇਰੇ ਖਿਆਲ ਨਾਲ ਉੱਥੇ ਵੀ ਸਵਾਲ ਨਹੀਂ ਬਣਦਾ, ਆਣਾ ਤੇ ਉਹਨਾਂ ਨੂੰ ਵੀ ਪਏਗਾ।
ਨਹੀਂ, ਪਰ ਉਹ ਤਾਂ ਉਹ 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 ਤਾਂ
ਹਾਂ, ਉਹ ਇਕੱਠੇ ਨਹੀਂ ਹੋ ਕੇ ਆਏ, ਇਹ ਇੱਕ ਵੱਖਰੀ ਤਸਵੀਰ ਹੈ।
ਉਹ ਤਾਂ ਉਹ ਤਾਂ ਬਾਰ-ਬਾਰ ਅਕਾਲ ਤਖਤ ਸਾਹਿਬ ਦੇ ਦੇ ਆ ਰਹੇ ਨੇ ਔਰ ਦਰਬਾਰ ਸਾਹਿਬ ਉਹ ਪਹੁੰਚ ਰਹੇ ਨੇ, ਲੇਕਿਨ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਉਹ ਕਦੋਂ ਆਉਣਗੇ ਜਿਹੜੇ ਉਸ ਵੇਲੇ ਕੈਬਨਿਟ ਦੇ ਵਿੱਚ ਸ਼ਾਮਲ ਸੀ, ਇਹ ਵੀ ਇੱਕ ਵੱਡਾ ਸਵਾਲ ਹੈ ਕਿ ਉਹ ਕਦੋਂ ਹੁਣ ਆ ਖੁਦ ਪੇਸ਼ ਹੁੰਦੇ ਨੇ, ਕਿਉਂਕਿ ਜਦੋਂ ਸੁਖਬੀਰ ਸਿੰਘ ਬਾਦਲ ਜੀ ਜੋ ਕੈਬਨਿਟ 'ਚ ਸ਼ਾਮਲ ਸੀ, ਉਹਦੇ 'ਚ ਤੁਸੀਂ ਦੱਸਿਆ ਕਿ ਜਿਹੜੇ ਬਾਗੀ ਧੜੇ 'ਚ ਮੰਤਰੀ ਜਾ ਚੁੱਕੇ ਨੇ, ਉਹ ਮੰਤਰੀ ਜਿਹੜੇ ਹੈਗੇ ਨੇ ਉਹ ਕਦੋਂ ਅਕਾਲ ਤਖਤ ਸਾਹਿਬ ਤੇ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਅਕਾਲ ਤਖਤ ਸਾਹਿਬ ਤੇ ਕਦੋਂ ਪੇਸ਼ ਹੁੰਦੇ ਨੇ, ਇਹ ਇੱਕ ਵੱਡਾ ਸਵਾਲ ਹੈ। ਤੇ ਹੁਣ ਇਸ ਵੇਲੇ ਦਲਜੀਤ ਸਿੰਘ ਚੀਮਾ ਕੁਝ ਕਹਿ ਜਾ ਰਹੇ ਨੇ, ਉਹ ਸੁਣਦੇ ਹਾਂ।
ਹੋਰ ਕੌਣ ਕੌਣ ਇੱਥੇ ਪਹੁੰਚ ਰਿਹਾ ਜੀ?
ਸਾਨੂੰ ਤਾਂ
ਅੱਛਾ, ਤੁਹਾਨੂੰ ਸੁਨੇਹਾ ਕੀ ਦਿੱਤਾ ਗਿਆ ਸੀ, ਕੀ ਉਹਨਾਂ ਕਿਹਾ?
ਉਸ ਤੋਂ ਬਾਅਦ ਜਿਹੜਾ ਪਹਿਲਾਂ ਸਿੰਘ ਸਾਹਿਬ ਨੂੰ ਮਿਲਣ ਤੋਂ, ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਮੈਂ ਆਰਾਮ ਨਾਲ ਗੱਲ ਸਾਰਿਆਂ ਨੂੰ ਬੇਨਤੀ, ਪਹਿਲਾਂ ਪਹਿਲਾਂ ਮਿਲਣ ਮਿਲਣ ਤੋਂ ਬਾਅਦ।
ਠੀਕ ਹੈ ਜੀ, ਠੀਕ ਹੈ ਜੀ।
ਤੁਹਾਨੂੰ ਕਰਨ ਲੱਗੇ।
ਤਾਂ ਬਿਲਕੁਲ ਤਸਵੀਰਾਂ ਲਗਾਤਾਰ ਤੁਸੀਂ ਇਹ ਦੇਖ ਰਹੇ ਹੋ, ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ, ਸ਼ਰਨਜੀਤ ਸਿੰਘ ਢਿੱਲੋਂ ਇਹ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ। ਉਸ ਤੋਂ ਕੁਝ ਹੀ ਮਿੰਟਾਂ ਬਾਅਦ ਆਪਾਂ ਅਗਲੀ ਤਸਵੀਰ ਦੇ ਵਿੱਚ ਦੇਖ ਪਾ ਰਹੇ ਹਾਂ ਕਿ ਸੁਖਬੀਰ ਸਿੰਘ ਬਾਦਲ ਵੀ ਸੁਖਬੀਰ ਸਿੰਘ ਬਾਦਲ ਵੀ ਪਹੁੰਚਦੇ ਨੇ। ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋਏ ਹੋਏ ਨੇ ਸੁਖਬੀਰ ਸਿੰਘ ਬਾਦਲ। ਮਾਫੀ ਮੰਗਣ ਲਈ ਕਿਹਾ ਗਿਆ ਸੀਗਾ ਤੇ ਅਗਲੇ ਹੀ ਦਿਨ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਪਹੁੰਚ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਿਮਾਣੇ ਸਿੱਖ ਦੇ ਤੌਰ ਤੇ ਸ਼ਾਇਦ ਚਿਹਰੇ ਤੇ ਉਹ ਜਿਹੜੇ ਐਕਸਪ੍ਰੈਸ਼ਨ ਨੇ ਉਹ ਵੀ ਆਪਾਂ ਇਸੇ ਤਰ੍ਹਾਂ ਮਹਿਸੂਸ ਕਰ ਪਾ ਰਹੇ ਹਾਂ ਕਿ ਬਿਲਕੁਲ ਨਿਮਾਣੇ ਸਿੱਖ ਦੀ ਤਰ੍ਹਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਪੇਸ਼ ਹੋਏ ਨੇ। ਪਰਵਿੰਦਰ ਬਰਿਆਣਾ ਮੇਰੇ ਸਹਿਯੋਗੀ ਮੇਰੇ ਨਾਲ ਜੁੜੇ ਹੋਏ ਨੇ। ਬਰਿਆਣਾ ਸਾਹਿਬ, ਅੱਗੇ ਦੀ ਕਾਰਵਾਈ ਕੀ ਹੁੰਦੀ ਹੈ? ਤੁਹਾਡਾ ਵੀ ਲੰਬਾ ਤਜਰਬਾ ਰਿਹਾ। ਹੁਣ ਜਦੋਂ ਮੰਨ ਲਈ ਜਦੋਂ ਹੁਕਮ ਮੰਨ ਲਿਆ ਅਕਾਲ ਤਖਤ ਸਾਹਿਬ ਦਾ, ਤਾਂ ਫਿਰ ਅੱਗੇ ਕਿੰਨੀ ਕੁ ਦੇਰ ਇਹ ਪੇਸ਼ੀ ਚੱਲ ਸਕਦੀ ਹੈ ਔਰ ਜਿਹੜੀ ਸਜ਼ਾ ਕੀ ਮਾਫੀ ਮੰਗਣ ਤੱਕ ਹੀ ਹੈ ਜਾਂ ਇਸ ਤੋਂ ਅੱਗੇ ਵੀ ਕੋਈ ਸਜ਼ਾ ਹੋਰ ਸੁਣਾਈ ਜਾ ਸਕਦੀ ਹੈ?
ਨਹੀਂ, ਹੁਣ ਕਿਉਂਕਿ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਇਸ ਤੋਂ ਬਾਅਦ ਉਹਨਾਂ ਨੂੰ ਪੰਦਰਾਂ ਦਿਨ ਦੇ ਵਿੱਚ ਪੇਸ਼ ਹੋਣ ਲਈ ਕਿਹਾ ਗਿਆ ਸੀ ਤੇ ਉਹ ਹੁਣ ਪੇਸ਼ ਹੋਣ ਆ ਗਏ ਨੇ ਔਰ ਹੁਣ ਜਿਹੜੀ ਆ ਉਹ ਸਜ਼ਾ ਸੁਣਾਈ ਜਾਏਗੀ। ਲੇਕਿਨ ਜਿਹੜੀ ਅੰਦਰੋਂ ਨਿਕਲ ਕੇ ਗੱਲ ਸਾਹਮਣੇ ਆ ਰਹੀ ਹੈ ਹਿਮਾਂਸ਼ੂ, ਉਹ ਇਹ ਆ ਕਿ ਜਿੱਥੇ ਧਾਰਮਿਕ ਸਜ਼ਾ ਲਗਾਈ ਜਾਏਗੀ ਉੱਥੇ ਹੀ ਇੱਕ ਕਰੋੜ ਤੋਂ ਉੱਤੇ ਦਾ ਫਾਈਨ ਲਗਾਇਆ ਜਾ ਸਕਦਾ ਸੁਖਬੀਰ ਸਿੰਘ ਬਾਦਲ ਨੂੰ। ਇਹ ਇਸ ਇਹ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਇੱਕ ਕਰੋੜ ਕੋਈ ਦਸ ਪੰਦਰਾਂ ਲੱਖ ਰੁਪਇਆ ਫਾਈਨ ਲਗਾਇਆ ਜਾ ਸਕਦਾ, ਕਿਉਂਕਿ ਜਿਹੜੇ ਨੱਬੇ ਲੱਖ ਦੇ ਇਸ਼ਤਿਹਾਰ ਦਿੱਤੇ ਗਏ ਸੀ ਬਾਅਦ ਦੇ ਵਿੱਚ, ਉਹਨਾਂ ਦੀ ਜ਼ਿੰਮੇਵਾਰੀ ਵੀ ਕਿਤੇ ਨਾ ਕਿਤੇ ਇੱਥੇ ਫਿਕਸ ਕੀਤੀ, ਇਹਨਾਂ ਤੇ ਹੀ ਫਿਕਸ ਕੀਤੀ ਜਾ ਰਹੀ ਆ।
ਅੱਛਾ। ਦਿਓ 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 ਇੱਕ ਹੋਲਡ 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 ਜੀ,
ਸੋ ਇਹ ਗੱਲ ਜ਼ਰੂਰ ਅੰਦਰਲੇ ਸੂਤਰ ਜਿਹੜੇ ਦੱਸਦੇ ਨੇ ਕਿ ਇੱਕ ਕਰੋੜ ਦੇ ਉੱਤੋਂ ਜਿਹੜਾ ਆ ਇਹਨਾਂ ਨੂੰ ਫਾਈਨ ਲਗਾਇਆ ਜਾ ਸਕਦਾ ਆ ਔਰ ਨਾਲ ਹੀ ਧਾਰਮਿਕ ਸਜ਼ਾ ਸੁਣਾਈ ਜਾ ਸਕਦੀ ਹੈ।
ਹਾਂ ਇੱਥੇ ਦਿਓ।
ਜੀ
ਬਿਲਕੁਲ ਬਿਲਕੁਲ, ਬਹੁਤ ਵੱਡੀ ਜਾਣਕਾਰੀ ਤੁਸੀਂ ਦੇ ਰਹੇ ਹੋ। ਤਾਂ ਧਾਰਮਿਕ ਸਜ਼ਾ ਦੇ ਨਾਲ ਨਾਲ ਜਿਸ ਤਰ੍ਹਾਂ ਪਰਮਿੰਦਰ ਬਰਿਆਣਾ ਮੇਰੇ ਸਹਿਯੋਗੀ ਦੱਸ ਰਹੇ ਨੇ ਕਿ ਇੱਕ ਕਰੋੜ ਦਾ ਜੁਰਮਾਨਾ, ਇੱਕ ਕਰੋੜ ਤੋਂ ਵੱਧ ਦਾ ਜੁਰਮਾਨਾ ਵੀ ਲੱਗ ਸਕਦਾ ਹੈ। ਇਹ ਜੁਰਮਾਨਾ ਇਸ ਕਰਕੇ ਵੀ ਲੱਗ ਸਕਦਾ ਹੈ ਕਿ ਜਿਹੜੇ ਨੱਬੇ ਲੱਖ ਰੁਪਇਆ ਇਸ਼ਤਿਹਾਰਾਂ ਦਾ ਜਿਹੜਾ ਆਰੋਪ ਲੱਗਾ ਕਿ ਐਸਜੀਪੀਸੀ ਦੇ ਵੱਲੋਂ ਇਸ਼ਤਿਹਾਰ ਦਵਾਏ ਗਏ, ਉਹ ਉਸ ਦੇ ਤਹਿਤ ਉਹਨੂੰ ਵਿਆਜ ਵੀ ਜੋੜ ਕੇ ਇਸ ਤਰ੍ਹਾਂ ਕੀਤੀ ਜਾ ਰਹੀ ਕੈਲਕੂਲੇਸ਼ਨ।
ਜੀ ਕਿਉਂਕਿ ਨੱਬੇ ਲੱਖ ਰੁਪਇਆ ਜਿਹੜਾ ਇਸ਼ਤਿਹਾਰਾਂ ਦਾ ਲੱਗਾ ਸੀ, ਜਿਹੜੇ ਅਕਾਲੀ ਦਲ ਦੇ ਜਿਹੜੇ ਅੰਦਰਲੇ ਸੂਤਰ ਆ ਉਹਨਾਂ ਚੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਆ ਕਿ ਕਿਉਂਕਿ ਕੱਲ ਵੀ ਜਿਹੜੀ ਚਰਚਾ ਲੀਡਰਸ਼ਿਪ ਦੀ ਹੋਈ ਆ, ਕਿਤੇ ਬੈਠ ਕੇ ਮੀਟਿੰਗ ਹੋਈ ਆ, ਉਹਦੇ ਵਿੱਚ ਅਕਾਲੀ ਦਲ ਲੀਡਰਸ਼ਿਪ ਨੂੰ ਇਹ ਜਾਣਕਾਰੀ ਅਕਾਲ ਤਖਤ ਸਾਹਿਬ ਜਾਂ ਹੋਰ ਕਿਸੇ ਪਾਸਿਓਂ ਨਿਕਲ ਕੇ ਉਹਨਾਂ ਨੂੰ ਮਿਲ ਰਹੀ ਸੀ ਕਿ ਇੱਕ ਕਰੋੜ ਰੁਪਏ ਤੋਂ ਉੱਤੇ ਦਾ ਜਿਹੜਾ ਆ ਫਾਈਨ ਲਗਾਇਆ ਜਾ ਸਕਦਾ। ਔਰ ਕਿਉਂਕਿ ਜੇ ਐਡਾ ਵੱਡਾ ਫਾਈਨ ਲਗਾਇਆ ਜਾ ਰਿਹਾ ਹੈ ਹਿਮਾਂਸ਼ੂ, ਤੇ ਇਸ ਦੀ ਵਜ੍ਹਾ ਸਿਰਫ ਇਹ ਹੀ ਹੋ ਸਕਦੀ ਆ ਕਿ ਕਿਉਂਕਿ ਅੱਜ ਤੱਕ ਇੰਨਾ ਵੱਡਾ ਫਾਈਨ ਨਹੀਂ ਕਦੀ ਵੀ ਲਗਾਇਆ ਗਿਆ।
ਤੇ ਸਿਰਫ ਤੇ ਸਿਰਫ ਇਸ ਇਹੀ ਵਜ੍ਹਾ ਬਣਦੀ ਆ ਕਿ ਜਿਹੜੇ ਇਸ਼ਤਿਹਾਰ ਦਿੱਤੇ ਗਏ ਸੀ ਵੀ ਉਹਦੀ ਜ਼ਿੰਮੇਵਾਰੀ ਵੀ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੀ ਬਣਦੀ ਹੈ। ਹਾਲਾਂਕਿ ਉਹ ਇਸ਼ਤਿਹਾਰ ਜਿਹੜੇ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਦੇ ਵਿੱਚੋਂ ਗਏ ਸੀਗੇ, ਕਿਉਂਕਿ ਇਸੇ ਗੱਲ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋ ਵੀ ਜਿਹੜਾ ਜਵਾਬ ਤਲਬੀ ਕੀਤੀ ਗਈ ਸੀਗੀ। ਸੋ ਕਿਉਂਕਿ ਉਹ ਜਿਹੜੀ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਚਿੱਠੀ ਭੇਜੀ ਗਈ ਸੀ ਉਹ ਤਾਂ ਸਾਹਮਣੇ ਆ ਗਈ ਸੀ, ਲੇਕਿਨ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਕਾਲ ਤਖਤ ਸਾਹਿਬ ਨੂੰ ਚਿੱਠੀ ਸੌਂਪੀ ਆ ਉਹਦਾ ਅੱਜ ਤੱਕ ਇੱਕ ਅੱਖਰ ਵੀ ਬਾਹਰ ਨਹੀਂ ਆਇਆ। ਹੋ ਸਕਦਾ ਉਸ ਚਿੱਠੀ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੋਵੇ ਵੀ ਸਾਨੂੰ ਜਿਹੜਾ ਆ ਅਕਾਲੀ ਦਲ ਦੀ ਲੀਡਰਸ਼ਿਪ ਨੇ ਜਿਹੜਾ ਆ ਉਹ ਕਿਹਾ ਹੋਵੇ, ਤਾਂ ਕਰਕੇ ਜਿਹੜਾ ਆ ਇਹ ਪੈਸੇ ਸ਼੍ਰੋਮਣੀ ਕਮੇਟੀ ਵੱਲੋਂ ਭਰੇ ਗਏ ਸੀ। ਔਰ ਦੂਸਰੀ ਜਿਹੜੀ ਸਭ ਤੋਂ ਵੱਡੀ ਗੱਲ ਆ ਕਿ ਜਦੋਂ ਇਹ ਪੈਸੇ ਦੇਣ ਲਈ ਮਿਸਟਰ ਮੱਕੜ ਜਿਹੜੇ ਸੀ ਐਸਜੀਪੀਸੀ ਦੇ ਪ੍ਰਧਾਨ ਸੀਗੇ, ਤੇ ਜਦੋਂ ਐਗਜ਼ੈਕਟਿਵ ਦੀ ਮੀਟਿੰਗ ਹੋਈ ਸੀ ਉਸ ਮੀਟਿੰਗ ਦੇ ਵਿੱਚ ਬਾਕੀ ਤਾਂ ਸਾਰਿਆਂ ਨੇ ਇਸ ਗੱਲ ਦੇ ਉੱਤੇ ਸਹਿਮਤੀ ਜਤਾ ਦਿੱਤੀ ਸੀਗੀ ਕਿ ਨੱਬੇ ਲੱਖ ਰੁਪਏ ਦੇ ਇਸ਼ਤਿਹਾਰ ਜਾਰੀ ਕਰ ਦਿੱਤੇ ਜਾਣ, ਲੇਕਿਨ ਉਸ ਸਮੇਂ ਦੇ ਜਿਹੜੇ ਜਨਰਲ ਸੈਕਟਰੀ ਸੀਗੇ ਸੁਖਦੇਵ ਸਿੰਘ ਭੌਰ, ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਸੀ ਵੀ ਇਹ ਪੈਸੇ ਜਿਹੜੇ ਆ ਉਹ ਨਹੀਂ ਦਿੱਤੇ ਜਾਣੇ ਚਾਹੀਦੇ, ਪੈਸੇ ਨਹੀਂ ਖਰਚਣੇ ਖਰਚ ਖਰਚਣੇ ਚਾਹੀਦੇ ਔਰ ਖਾਸ ਕਰਕੇ ਇਸ ਕੰਮ ਦੇ ਉੱਤੇ।
ਟੂ ਵਿੰਡੋ ਕਰਦੇ ਕਦੀ ਕਦੀ ਟੂ ਵਿੰਡੋ ਦੇ ਵਿੱਚ।
ਔਰ ਉਹਨਾਂ ਨੇ ਆਪਣਾ ਵਿਰੋਧ ਨੋਟ ਜਿਹੜਾ ਆ ਉਹ ਉਸ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਦਰਜ ਕਰਾਇਆ ਸੀ। ਔਰ ਹੁਣ ਇਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਕੁਝ ਸਮੇਂ ਦੇ ਵਿੱਚ ਹੀ ਜਿਹੜਾ ਆ ਉਹ ਸਜ਼ਾ ਸੁਣਾ ਦਿੱਤੀ ਜਾਏਗੀ, ਜਿਹਨੂੰ ਸੁਖਬੀਰ ਸਿੰਘ ਬਾਦਲ ਮੰਨਣਗੇ ਔਰ ਉਹ ਸਜ਼ਾ ਜਿਹੜੀ ਵੀ ਸੁਣਾਈ ਜਾਏਗੀ ਉਹ ਉਹ ਪੂਰੀ ਕਰਨਗੇ।
ਬਿਲਕੁਲ
ਉਸ ਤੋਂ ਬਾਅਦ ਜਿਹੜਾ ਤਨਖਾਹੀਏ ਦਾ ਟੈਗ ਲੱਗਾ ਆ ਇਹਨਾਂ ਦੇ ਉੱਤੇ ਉਹ ਫਿਰ ਹਟੇਗਾ ਜਦੋਂ ਇਹ ਆਪਣੀ ਇਹ ਧਾਰਮਿਕ ਸਜ਼ਾ ਜਿਹੜੀ ਆ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਜਾਣੀ ਆ ਪੂਰੀ ਕਰਨਗੇ।
ਪੂਰੀ ਕਰ ਲੈਣਗੇ। ਬਿਲਕੁਲ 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 ਜਾਣਕਾਰੀ ਦੇਣ ਲਈ ਤੁਹਾਡਾ ਧੰਨਵਾਦ।
ਜੀ।
ਤਾਂ ਜਿਸ ਤਰ੍ਹਾਂ ਮੇਰੇ ਸਹਿਯੋਗੀ ਪਰਮਿੰਦਰ ਬਨਿਆਣਾ ਵੀ ਦੱਸ ਰਹੇ ਸੀਗੇ ਕਿ ਸਜ਼ਾ ਜਿਹੜੀ ਹੈ ਅਕਾਲ ਤਖਤ ਸਾਹਿਬ ਦੇ ਵੱਲੋਂ ਜਾਂ ਸਿੰਘ ਸਾਹਿਬਾਨ ਨੇ ਜੋ ਪੰਜ ਸਿੰਘ ਸਾਹਿਬਾਨਾਂ ਨੇ ਜੋ ਪੜਤਾਲ ਕੀਤੀ, ਸ਼ਿਕਾਇਤਾਂ ਮਿਲੀਆਂ ਸੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਉਹਦੇ ਪੜਤਾਲ ਤੋਂ ਬਾਅਦ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਤਾਂ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਇਹ ਕਿਹਾ ਗਿਆ ਸੀਗਾ ਕਿ ਅਕਾਲ ਤਖਤ ਸਾਹਿਬ ਤੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਪੇਸ਼ ਹੋ ਕੇ ਮਾਫੀ ਮੰਗਣ। ਮੁਆਫੀ ਮੰਗਣ ਤੋਂ ਬਾਅਦ ਹੁਣ ਅੱਗੇ ਸਜ਼ਾ ਵੀ ਜਿਹੜੀ ਹੈ ਸੁਣਾਈ ਜਾ ਸਕਦੀ ਹੈ। ਸਜ਼ਾ ਦੇ ਰੂਪ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਨਿਕਲ ਕੇ ਆ ਰਹੀ ਹੈ ਇਹ ਹੈ ਕਿ ਸ਼ਾਇਦ ਜੁਰਮਾਨਾ ਜਿਹੜਾ ਮਾਲੀ ਜੁਰਮਾਨਾ ਲਾਇਆ ਜਾਵੇ, ਉਹ ਮਾਲੀ ਜੁਰਮਾਨੇ ਦੇ ਵਿੱਚ ਇੱਕ ਕਰੋੜ ਰੁਪਏ ਤੱਕ ਦਾ ਜੁਰਮਾਨਾ ਜਾਂ ਇੱਕ ਕਰੋੜ ਰੁਪਏ ਤੋਂ ਵੱਧ ਦਾ ਜੁਰਮਾਨਾ ਜਿਹੜਾ ਹੈ ਉਹ ਸੁਖਬੀਰ ਸਿੰਘ ਬਾਦਲ ਨੂੰ ਲਗਾਇਆ ਜਾ ਸਕਦਾ ਹੈ, ਕਿਉਂਕਿ ਸ਼ਿਕਾਇਤ ਇਹ ਵੀ ਸੀਗੀ ਕਿ ਜਿਹੜੀ ਗੁਰਮੀਤ ਰਾਮ ਰਹੀਮ ਨੂੰ ਮਾਫੀ ਦੇਣ ਦੀ ਦੇਣ ਦੇ ਇਸ਼ਤਿਹਾਰ ਅਖਬਾਰਾਂ ਦੇ ਵਿੱਚ ਲਗਾਏ ਗਏ ਸੀਗੇ, ਉਹਦੇ ਤੇ ਐਸਜੀਪੀਸੀ ਦਾ ਨੱਬੇ ਲੱਖ ਰੁਪਏ ਦਾ ਖਰਚਾ ਆਇਆ ਸੀਗਾ। ਤਾਂ ਉਹ ਅਕਾਲੀ ਦਲ ਦੇ ਦਬਾਅ ਤੇ ਜਾਂ ਸੁਖਬੀਰ ਸਿੰਘ ਬਾਦਲ ਦੇ ਦਬਾਅ ਤੇ ਲਗਾਈਆਂ ਗਈਆਂ, ਇਹ ਸ਼ਿਕਾਇਤਾਂ ਦਿੱਤੀ ਗਈਆਂ ਸੀਗੀਆਂ, ਉਹ ਇਸ਼ਤਿਹਾਰ ਲਗਾਏ ਗਏ ਸੀਗੇ ਇਹਨਾਂ ਦੇ ਦਬਾਅ ਤੇ, ਇਸ ਕਰਕੇ ਉਸ ਪੈਸੇ ਦੀ ਵਸੂਲੀ ਜਿਹੜੀ ਹੈ ਉਹ ਸੁਖਬੀਰ ਸਿੰਘ ਬਾਦਲ ਦੇ ਕੋਲੋਂ ਨਿੱਜੀ ਤੌਰ ਤੇ ਹੋ ਸਕਦੀ ਹੈ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਜੁਰਮਾਨੇ ਦੇ ਤੌਰ ਤੇ। ਤਾਂ ਇਹ ਵੱਡੀ ਗੱਲ ਹੈ। ਦੂਜੇ ਪਾਸੇ ਗੁਰਪ੍ਰਤਾਪ ਸਿੰਘ ਵਡਾਲਾ, ਜਿਹੜੇ ਬਾਗੀ ਧੜਾ ਹੈ ਚੰਡੀਗੜ੍ਹ ਦੇ ਵਿੱਚ, ਉਹ ਪ੍ਰੈਸ ਕਾਨਫਰੰਸ ਕਰ ਰਿਹਾ। ਉਹ ਪ੍ਰੈਸ ਕਾਨਫਰੰਸ ਵੀ ਆਪਾਂ ਜਲਦ ਤੁਹਾਨੂੰ ਸੁਣਾਉਂਦੇ ਹਾਂ। ਇੱਕ ਪਾਸੇ ਤੁਹਾਨੂੰ ਸੁਖਬੀਰ ਸਿੰਘ ਬਾਦਲ ਦੀਆਂ ਤਸਵੀਰਾਂ ਦਿਖਾਵਾਂਗੇ, ਦੂਜੇ ਪਾਸੇ ਬਾਗੀ ਧੜੇ ਦੀ ਉਹ ਪ੍ਰੈਸ ਕਾਨਫਰੰਸ ਤੁਹਾਨੂੰ ਸੁਣਾਉਣ ਜਾ ਰਹੇ ਹਾਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।